ਪੰਜਾਬ ਦੇ ਲੋਕ ਸਵੀਕਾਰ ਕਰਨਗੇ BJP?
BJP ਨੇ ਮਾੜਾ ਕੀ ਕੀਤਾ?
ਹੂੰ
ਲੋਕ ਕਹਿੰਦੇ ਇਹ ਗੱਲ, ਬਹੁਤ ਲੋਕਾਂ ਨੇ ਇਹ ਸਵਾਲ ਪੁੱਛਿਆ ਮੈਨੂੰ ਪਰ ਮੈਂ ਉਹਨਾਂ ਨੂੰ ਇੱਕ ਉਲਟਾ ਜਵਾਬ ਪੁੱਛਦਾ ਕਿ ਜੀ ਮੈਨੂੰ ਇਹ ਦੱਸੋ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਵਾਸਤੇ ਜਾਂ ਸਿੱਖ ਕੌਮ ਵਾਸਤੇ ਕੀ ਨਹੀਂ ਕੀਤਾ?
ਜੀ, ਹੂੰ
ਹਰ ਪਾਸੇ ਹਰ ਜੋ ਸਿੱਖ ਜਥੇਬੰਦੀਆਂ ਦੀ ਗੱਲ ਹੈ ਉਹਨੂੰ ਸਿਰੇ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ ਕਰਜ਼ਾ ਸੀ ਅਸੀਂ ਜਿਹੜਾ ਪੰਜਾਬ ਦੇ ਲਈ ਹੀ ਲੈਤਾ ਹੈ, ਪੰਜਾਬ ਤੇ ਲਾਵਾਂਗੇ, ਲੋਕਾਂ ਦੇ ਕਰਜ਼ਾ ਉਹ ਲੱਗੂਗਾ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦੇ ਲਈ ਇਹ ਕਰਜ਼ਾ ਚੱਕਿਆ ਅਸੀਂ। ਅਸੀਂ ਕਰਜ਼ਾ ਚੱਕ ਕੇ ਆਪਦੀਆਂ ਜੇਬਾਂ ਤਾਂ ਨਹੀਂ ਭਰਨੀਆਂ। ਤੁਸੀਂ Congress ਪਾਰਟੀ ਦੇ ਵਿੱਚ ਰਹੇ ਹੋ, Congress ਪਾਰਟੀ ਸੱਤਾ ਤੇ ਰਹੀ ਹੈ ਸਤਾਰਾਂ ਤੋਂ ਲੈ ਕੇ ਬਾਈ ਤੱਕ। ਇਹ ਵੀ ਗੱਲ ਕਹਿੰਦੇ ਕਿ Congress ਪਾਰਟੀ ਉਦੋਂ ਅੰਕੜੇ ਸਾਹਮਣੇ ਰੱਖਦੀ ਕਿ ਅਸੀਂ ਪੰਜਾਬ ਦੇ ਵਿੱਚ ਕਿੰਨੀਆਂ ਨੌਕਰੀਆਂ ਦਿੱਤੀਆਂ ਨੇ, ਉਹ ਅੰਕੜੇ ਸਾਹਮਣੇ ਰੱਖਦੇ।
ਮੈਂ ਮੈਂ ਦੇਖੋ,
ਖੰਨਾ ਸਾਹਿਬ, ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਪਰ ਜਿਹੜੇ ਸਿੱਖ ਪ੍ਰਚਾਰਕ ਆ, ਚਾਹੇ ਸਿੱਖ ਬੁੱਧੀਜੀਵੀ ਆ, ਪੰਜਾਬ ਦੇ ਵਿੱਚ ਕੰਮ ਕਰਦੇ ਆ ਸਿੱਖਾਂ ਨੂੰ ਲੈ ਕੇ, ਸਿੱਖੀ ਸਿਧਾਂਤਾਂ ਨੂੰ ਲੈ ਕੇ, ਉਹ ਕਹਿ ਰਹੇ ਆ ਕਿ BJP ਨੇ ਹਮੇਸ਼ਾ ਫਾਇਦਾ ਉਠਾਇਆ ਬੰਦੀ ਸਿੰਘਾਂ ਦਾ, ਬੰਦੀ ਸਿੰਘਾਂ ਦੇ ਨਾਂ ਦੇ ਉੱਪਰ ਵੋਟਾਂ ਲੈਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਪਰ ਮਸਲੇ ਜਿਉਂਦੇ ਤਿਉਂ ਖੜੇ ਆ।
modi ਸਾਹਿਬ ਨੇ ਹਮੇਸ਼ਾ ਬਿਆਨ ਦਿੱਤਾ ਹੈ ਕਿ ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਮੈਂ ਸਹਿਮਤ ਹਾਂ।
ਜੀ ਹੂੰ
modi ਸਾਹਿਬ ਨੇ ਸ਼ਰੇਆਮ ਇਹ ਬਿਆਨ ਦਿੱਤੇ ਹੈ, ਪਰ ਕਹੀਂ ਨਾ ਕਹੀਂ ਕਾਨੂੰਨ ਕਰਕੇ ਇਹ ਜੋ ਸੂਬੇ ਦੀ ਸਰਕਾਰਾਂ ਹੁੰਦੀ ਹੈ, ਕਿਉਂਕਿ ਜਿੱਥੇ ਬੰਦੀ ਸਿੱਖ ਨੂੰ ਅੱਜ ਰੱਖਿਆ ਗਿਆ ਉਹ ਸੂਬੇ ਦੀ ਸਰਕਾਰਾਂ ਦੇ ਜੇਲ੍ਹਾਂ 'ਚ ਰੱਖਿਆ ਗਿਆ, ਇਸ ਕਰਕੇ ਉੱਥੇ ਸਮੱਸਿਆ ਆ ਜਾਂਦੀ ਹੈ।
ਜੀ ਹੂੰ
ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹ ਇਹਨੂੰ ਗੱਲ ਨੂੰ ਸਿਰੇ ਚੜਾਇਆ ਜਾਏ।
ਜੀ
ਤੁਸੀਂ ਕਹਿੰਦੇ ਹੋ ਕਿ BJP ਨੇ, ਹੁਣ ਦੱਸੋ ਸੱਜਣ ਕੁਮਾਰ ਨੂੰ ਸਜ਼ਾ ਕਿਹਨੇ ਦਿਲਾਈ? BJP ਨੇ ਦਿਲਾਈ ਹੈ। ਬਾਕੀ ਵੀ ਜੋ ਮੁਲਜ਼ਮ ਹੈ ਚੁਰਾਸੀ ਦੇ ਦੰਗੇ ਦੇ ਜਾਂ ਹਰਮੰਦਰ ਸਾਹਿਬ ਦੇ ਹਮਲੇ ਦੇ, ਉਹਨਾਂ ਨੂੰ ਸਜ਼ਾ ਕੌਣ ਦੇਣ ਦੀ ਕੋਸ਼ਿਸ਼ ਕਰ ਰਿਹਾ? ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਦੇ ਰਹੀ ਹੈ।
ਜੀ।
ਤੇ ਇਹ ਗੱਲ ਹੈ ਨਹੀਂ, modi ਸਾਹਿਬ ਬਿਲਕੁਲ ਪੰਜਾਬ ਦੇ ਦਾ ਭਲਾ ਚਾਹੁੰਦੇ ਆ ਔਰ ਮੈਨੂੰ ਜੋ ਮਹਿਸੂਸ ਹੁੰਦਾ ਹੈ, ਸਿੱਖ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਦੇਖਣਾ ਚਾਹੁੰਦਾ। ਪੈਸਾ ਜੋ ਰਕਮ ਇਹਨੇ ਆਪਣੀ ਕੰਪਨੀ 'ਚ ਰੱਖ ਜਮ੍ਹਾਂ ਕੀਤਾ, ਇਹ ਕੋਈ ਪੰਜ ਛੇ ਸਾਲ ਪੁਰਾਣੀ ਗੱਲ। ਵੀਰ ਜੀ, ਤੂੰ ਤੂੰ ਵੀ ਜਾਣਦਾ, ਮੈਂ ਵੀ ਜਾਣਦਾ, ਮੈਂ ਤਾਂ ਵਪਾਰੀ ਵੀ, ਕਿ ਹਰ ਸਾਲ ਇਨਕਮ ਟੈਕਸ ਡਿਪਾਰਟਮੈਂਟ ਤੁਹਾਡੇ ਜੋ ਵੀ ਤੁਹਾਡਾ ਜੋ ਕੰਪਨੀ ਦਾ ਜੋ ਬਣਦਾ balance sheet, profit and loss, ਉਹਨੂੰ ਉਹਦੀ ਪੂਰੀ ਛਾਣਬੀਨ ਕੀਤੀ ਜਾਂਦੀ। ਜੇ ਉੱਥੇ ਦੋ ਕਰੋੜ ਰੁਪਇਆ ਕੈਸ਼ ਜਮ੍ਹਾਂ ਹੋ ਜਾਏ ਤੇ ਤੁਹਾਨੂੰ ਅਗਲੇ ਦਿਨ ਹੀ ਬੁਲਾ ਲੈਂਦੀ ਹੈ।
ਹੂੰ
ਇੱਥੇ ਜੇ ਡੇਢ ਸੌ ਕਰੋੜ ਰੁਪਇਆ ਜਮ੍ਹਾਂ ਹੋਇਆ ਔਰ ਇਨਕਮ ਟੈਕਸ ਡਿਪਾਰਟਮੈਂਟ ਨੇ ਪੰਜ ਸਾਲ ਉਸ ਪਾਸੇ ਗੌਰ ਹੀ ਨਹੀਂ ਕੀਤਾ, ਤਾਂ ਉਹਦਾ ਇਹ ਮਤਲਬ ਹੈ ਕਿ ਉਹਨੇ ਪਹਿਲੀ ਉਹ ਡੇਢ ਸੌ ਕਰੋੜ ਦੀ ਸਬੂਤਾ ਦਿੱਤੀ ਹੋਣੀ ਹੈ।
ਹੂੰ
ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਦਮ ਹੈ ਕਿ ਬਿਕਰਮ ਮਜੀਠੀਆ ਨੂੰ ਉਲਝਾ ਕੇ ਰੱਖਣ ਦੀ ਗੱਲ ਹੋ ਸਕਦੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਮੁੱਦੇ ਤੇ ਬਿਕਰਮ ਮਜੀਠੀਆ ਨੂੰ ਕੋਈ ਸਜ਼ਾ ਹੋ ਸਕਦੀ।
ਹੂੰ
ਪੋਲੀਟੀਕਲ ਇੱਕ ਦੂਜੇ ਦੇ ਛਵੀ ਖਰਾਬ ਕਰਨ ਦੀ ਗੱਲ ਹੁੰਦੀ ਹੈ, ਇੱਕ ਸਬੂਤਾਂ ਦੇ ਰਾਹੀਂ ਤੁਸੀਂ ਜੇ ਸਬੂਤ ਪੇਸ਼ ਕਰ ਦਿਓ ਗ੍ਰਹਿ ਮੰਤਰੀ ਦੇ ਕੋਲ ਕਿ ਇਹ ਲੋਕ ਵੱਡੇ ਪੱਧਰ ਤੇ ਚਿੱਟਾ ਵੇਚ ਰਹੇ ਪੰਜਾਬ ਦੇ ਵਿੱਚ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਜੋ ਮਰਜ਼ੀ ਹੋ, ਗ੍ਰਹਿ ਮੰਤਰੀ ਉਹਨੂੰ ਠੋਕ ਕੇ ਅੰਦਰ ਕਰ ਦੇ।
ਜੀ ਹੂੰ ਹੂੰ ਹੂੰ। ਜੇਕਰ ਸੱਤਾਧਾਰੀ ਪਾਰਟੀ ਸਬੂਤ ਦਿੰਦੀ ਆ ਬਿਕਰਮਜੀਤ ਮਜੀਠੀਆ ਦੇ ਖਿਲਾਫ ਡਰੱਗ ਦੇ ਡਰੱਗ ਨੂੰ ਲੈ ਕੇ, ਕੀ ਤੁਸੀਂ ਦਬਾਅ ਬਣਾਓਗੇ? ਤੁਸੀਂ ਗੱਲ ਕਰੋਗੇ ਗ੍ਰਹਿ ਮੰਤਰੀ ਦੇ ਨਾਲ ਕਿ ਹਾਂ, ਆਪਾਂ ਨੂੰ ਇੱਥੇ ਸਟੈਂਡ ਕਲੀਅਰ ਕਰਨਾ ਚਾਹੀਦਾ?
ਪਰ ਜੇ ਸਬੂਤ ਹੈਗੇ ਹਾਂ, ਪਰ ਬਿਨਾਂ ਸਬੂਤ ਤੇ ਥੋੜੀ ਨਾ ਆਪਾਂ ਕਰਾਂਗੇ। ਕਿਸੇ ਦਾ ਚਰਿੱਤਰ ਇਵੇਂ ਥੋੜੀ ਨਾ ਖਰਾਬ ਕਰਨਾ ਆਪਾਂ।
ਹੂੰ
ਸਬੂਤ ਦੱਸ, ਹਾਲੇ ਤੱਕ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਸਬੂਤ ਆਇਆ ਨਹੀਂ।
ਖੰਨਾ ਸਾਹਿਬ, ਲੋਕਾਂ ਨੇ ਕਮੈਂਟਾਂ ਦੇ ਵਿੱਚ ਕਿਹਾ ਨਾ ਕਿ ਖੰਨਾ ਸਾਹਿਬ ਵੀ ਸਿੱਧਾ ਸਮਰਥਨ ਕਰ ਰਹੇ ਆ ਬਿਕਰਮਜੀਤ ਸਿੰਘ ਮਜੀਠੀਆ ਦਾ।
ਨਹੀਂ, ਮੈਂ ਤਾਂ ਇਨਸਾਨੀਅਤ ਦੀ ਸਮਰਥਨ ਕਰ ਰਿਹਾ।
ਜੀ।
ਜੇ ਕੱਲ ਤੇਰੇ ਖਿਲਾਫ ਕੋਈ ਗੱਲ ਹੋ ਜਾਏ ਜਾਂ ਮੇਰੇ ਕਿਸੇ ਸਾਥੀ ਦੇ ਖਿਲਾਫ ਹੋ ਜਾਏ, ਮੈਂ ਜਿੱਥੇ ਗਲਤ ਹੈ ਉਹ ਬੰਦਾ ਗਲਤ, ਮੈਂ ਸੱਚ ਦਾ ਹਮੇਸ਼ਾ ਸਾਥ ਦੇਵਾਂ।
ਹੂੰ ਜੀ,
ਔਰ ਮੈਨੂੰ ਨਹੀਂ ਲੱਗਦਾ, ਮੇਰੇ ਸਾਹਮਣੇ ਕੋਈ ਐਸਾ ਸਬੂਤ ਨਹੀਂ ਆਇਆ ਜਿਹਦੇ ਰਾਹੀਂ ਮੈਂ ਕਹਿਦਾ ਕਿ ਬਿਕਰਮ ਮਜੀਠੀਆ ਚਿੱਟਾ ਵੇਚਦਾ। ਸ਼੍ਰੋਮਣੀ ਅਕਾਲੀ ਦਲ ਦਾ ਜਿੰਦਾ ਰਹਿਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ।
ਜੀ।
ਇੱਕ ਖੇਤਰੀ ਪਾਰਟੀ ਦਾ ਪੰਜਾਬ ਜੈਸੇ ਸੂਬੇ ਦੇ ਵਿੱਚ ਤਕੜਾ ਰਹਿਣਾ ਪੰਜਾਬ ਦੇ ਭਲੇ ਵਾਸਤੇ, ਸਿੱਖ ਕੌਮ ਦੇ ਭਲੇ ਵਾਸਤੇ, ਪੰਜਾਬ ਪੰਜਾਬੀਆਂ ਦੇ ਭਲੇ ਵਾਸਤੇ। ਔਰ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਜੇ ਇਕੱਠੇ ਹੁੰਦੀ ਹੈ, ਮੈਨੂੰ ਲੱਗਦਾ ਇਹਦਾ ਪੰਜਾਬ ਦੇ ਵਿੱਚ ਇਹ ਪੰਜਾਬ ਦਾ ਹੀ ਭਲਾ ਹੋ।
ਸਤਿ ਸ਼੍ਰੀ ਅਕਾਲ, nirpakh post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹੈ ਸੰਗਰੂਰ ਦੇ ਵਿੱਚ। ਜਦੋਂ ਵੀ ਪੰਜਾਬ ਦੇ ਵਿੱਚ ਇਲੈਕਸ਼ਨ ਹੁੰਦੀ ਆ, ਚਾਹੇ ਲੋਕ ਸਭਾ ਇਲੈਕਸ਼ਨ ਦੀ ਗੱਲ ਹੋਵੇ, ਵਿਧਾਨ ਸਭਾ ਇਲੈਕਸ਼ਨ ਦੀ ਗੱਲ ਹੋਵੇ, ਤਾਂ ਇੱਕ ਅੱਖ ਹੈ ਜਿਹੜੀ ਉਹ ਪੰਜਾਬ ਦੀ ਸੰਗਰੂਰ ਦੇ ਸਿਆਸਤ ਦੇ ਵਿੱਚ ਜ਼ਰੂਰ ਰਹਿੰਦੀ ਹੈ। ਜੋ ਵੀ ਮੁੱਦਾ ਪੰਜਾਬ ਦੇ ਵਿੱਚ ਉੱਭਰਦਾ ਤਾਂ ਉਹ ਖਾਸ ਕਰਕੇ ਸੰਗਰੂਰ ਦੀ ਜਿਹੜੀ ਅੱਖ ਹੈ ਪੰਜਾਬ ਦੇ ਮਸਲਿਆਂ ਤੇ ਵੀ ਰਹਿੰਦੀ ਆ। ਸਾਡੇ ਨਾਲ BJP ਦੇ ਸੀਨੀਅਰ ਆਗੂ arvind khanna ਮੌਜੂਦ ਨੇ। ਗੱਲਬਾਤ ਕਰਦੇ ਆ ਪੰਜਾਬ ਦੇ ਕਰੰਟਲੀ ਇਸ਼ੂਜ਼ ਦੇ ਉੱਪਰ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਗ੍ਰਿਫਤਾਰੀ ਆ ਸੱਤਾਧਾਰੀ ਪਾਰਟੀ ਨੇ ਕੀਤੀ ਹੈ, ਚਾਹੇ ਉਹ ਜੇਪੀ ਨੱਡਾ ਦੀ ਗੱਲ ਹੋਵੇ, ਕੌਮੀ ਪ੍ਰਧਾਨ ਦੀ ਗੱਲ ਹੋਵੇ, ਕੌਣ ਕੌਮੀ ਪ੍ਰਧਾਨ ਹੋਣਾ ਚਾਹੀਦਾ, ਉਹਨਾਂ ਗੱਲਾਂ ਨੂੰ ਲੈ ਕੇ ਵੀ ਚਰਚਾ ਕਰਾਂਗੇ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਠੀਕ ਠਾਕ ਹੋ ਖੰਨਾ ਸਾਹਿਬ?
ਮਿਹਰਬਾਨੀ ਸਰ, thank you.
Punjab ਦੀ ਸਿਹਤ ਠੀਕ ਲੱਗਦੀ ਹੈ? ਪੰਜਾਬ ਦੀ ਸਿਹਤ ਕੀ ਕਹਿ ਰਹੀ ਹੈ?
ਪੰਜਾਬ ਦੀ ਸਿਹਤ ਤਾਂ ਮਾੜੀ ਆ।
ਹੂੰ
ਮੇਰੇ ਖਿਆਲ ਮੇ ਇਹਨਾਂ ਦਾ ਬਸ ਚਲੇ ਤੇ ਅਗਲੇ ਡੇਢ ਸਾਲ ਦੇ ਵਿੱਚ ਚਾਰ ਲੱਖ ਕਰੋੜ ਦਾ ਕਰਜ਼ਾ ਪੰਜਾਬ 'ਚ ਚੜ ਜਾਣਾ।
ਹੂੰ ਜੀ।
ਹੁਣ ਕਈ ਜੋ ਲੋਕ ਹਨ ਜਿਨ੍ਹਾਂ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ, ਉਹ ਕਹਿਣਗੇ ਜੀ ਸੂਬੇ ਦੀ ਦਾ ਕਰਜ਼ਾ ਹੈ, ਸਾਨੂੰ ਕੀ ਲੈਣਾ ਦੇਣਾ।
ਹੂੰ
ਪਰ ਜਦ ਸੂਬੇ ਦਾ ਕਰਜ਼ਾ ਚੜ੍ਹਦਾ ਹੈ ਔਰ ਉਹਦੀ ਸਰਵਿਸਿੰਗ ਨਹੀਂ ਹੋ ਸਕਦੀ, ਫਿਰ ਜੋ ਸਹੂਲਤਾਂ ਸਾਨੂੰ ਮਿਲ ਰਹੀ ਹੈ, ਜੋ ਖਾਸ ਕਰਕੇ ਗਰੀਬਾਂ ਨੂੰ, ਚਾਹੇ ਫ੍ਰੀ ਬੱਸ ਹੈ ਜਾਂ ਦਵਾਈਆਂ ਹਨ ਜਾਂ ਅਨਾਜ ਹੈ, ਉਹ ਸਾਰੀ ਰੁਕ ਜਾਣੀ ਹੈ, ਡਿਵੈਲਪਮੈਂਟ ਰੁਕ ਜਾਣੀ ਹੈ।
ਹੂੰ ਜੀ ਜੀ।
ਅੱਜ ਵੀ ਥੋੜ੍ਹਾ ਬਹੁਤ ਜੋ ਪੰਜਾਬ ਦੇ ਵਿੱਚ ਜੇ ਕੋਈ ਸਹੂਲਤਾਂ ਮਿਲ ਰਹੀ ਹੈ, ਉਹ ਵੀ ਕੇਂਦਰ ਸਰਕਾਰ ਦੀ ਮਦਦ ਕਰਕੇ ਮਿਲ ਰਹੀ।
ਜੀ।
ਤੇ ਇਸ ਕਰਕੇ ਪੰਜਾਬ ਦੀ ਵਿੱਤੀ ਹਾਲਤ ਬਹੁਤ ਹੀ ਮਾੜੀ ਹੈ ਔਰ ਇਸ ਸਥਿਤੀ ਚੋਂ ਨਿਕਲਣਾ ਅੱਜ ਦੀ ਘੜੀ ਤਾਂ ਮੈਨੂੰ ਔਖਾ ਲੱਗ ਰਿਹਾ।
ਹੂੰ। ਹੂੰ।
ਹੁਣ ਦੇਖਾਂਗੇ ਸਤਾਈ ਦੇ ਵਿੱਚ ਸਰਕਾਰ ਕਿਵੇਂ ਬਣਦੀ ਹੈ। ਜੇ ਕੇਂਦਰ ਦੇ ਨਾਲ ਮਿਲੀ ਜੁਲੀ ਸਰਕਾਰ ਬਣ ਜਾਂਦੀ ਹੈ ਪੰਜਾਬ ਦੇ ਵਿੱਚ, ਤਾਂ ਹੀ ਜਾ ਕੇ ਪੰਜਾਬ ਬਚ ਸਕਦਾ ਹੈ।
ਹੂੰ।
ਪੰਜਾਬ ਦਾ ਭਵਿੱਖ ਤਾਂ ਬਹੁਤ ਹੀ ਮਾੜਾ ਹੈ।
ਪੰਜਾਬ ਦੇ ਲੋਕ ਸਵੀਕਾਰ ਕਰਨਗੇ BJP ਨੂੰ?
ਕਿਉਂ? BJP ਨੇ ਮਾੜਾ ਕੀ ਕੀਤਾ?
ਹੂੰ।
ਲੋਕ ਕਹਿੰਦੇ ਇਹ ਗੱਲ, ਬਹੁਤ ਲੋਕਾਂ ਨੇ ਇਹ ਸਵਾਲ ਪੁੱਛਿਆ ਮੈਨੂੰ, ਪਰ ਮੈਂ ਉਹਨਾਂ ਨੂੰ ਇੱਕ ਉਲਟਾ ਜਵਾਬ ਪੁੱਛਦਾ ਕਿ ਜੀ ਮੈਨੂੰ ਇਹ ਦੱਸੋ ਕਿ ਪ੍ਰਧਾਨ ਮੰਤਰੀ ਸਾਹਿਬ ਨੇ ਪੰਜਾਬ ਵਾਸਤੇ ਜਾਂ ਸਿੱਖ ਕੌਮ ਵਾਸਤੇ ਕੀ ਨਹੀਂ ਕੀਤਾ?
ਜੀ। ਹੂੰ।
ਹਰ ਪਾਸੇ ਹਰ ਜੋ ਸਿੱਖ ਜਥੇਬੰਦੀਆਂ ਦੀ ਗੱਲ ਹੈ, ਉਹਨੂੰ ਸਿਰੇ ਚੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ। ਹੂੰ।
ਸੱਜਣ ਹੁਣ ਪਿਛਲੇ ਦੋ ਚਾਰ ਮਹੀਨੇ ਪਹਿਲਾਂ ਹੀ ਸੱਜਣ ਕੁਮਾਰ ਨੂੰ ਸਜ਼ਾ ਕਿਹਨੇ ਦਿਲਾਈ? ਪ੍ਰਧਾਨ ਮੰਤਰੀ ਜਾਂ modi ਸਰਕਾਰ ਨੇ ਦਿਲਾਈ ਹੈ।
ਜੀ।
ਹੁਣ ਬੰਦੀ ਸਿੱਖਾਂ ਦੇ ਉੱਤੇ ਵੀ ਉਹਨਾਂ ਦੀ ਰਿਹਾਈ ਵਾਸਤੇ ਵੀ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਵੀ ਗੱਲ ਸਿਰੇ ਚੜ੍ਹੇਗੀ। ਤੇ ਇਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਜਾਂ modi ਸਰਕਾਰ ਜੋ ਹੈ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉਹਨਾਂ ਨੂੰ ਲੋਕ ਸਾਡੇ ਕੰਨੀ ਦੇਖਣ ਲੱਗ ਗਏ, ਸਾਡੀ ਗੱਲਾਂ ਸੁਣਨ ਲੱਗ ਗਏ।
ਜੀ।
ਔਰ ਮੈਨੂੰ ਲੱਗਦਾ ਕਿ ਥੋੜ੍ਹੇ ਸਮੇਂ ਦੇ ਵਿੱਚ ਹੀ ਵਿੱਚ ਜੋ ਵੀ ਸਾਡੀ ਜੋ ਲੋਕ ਗਲਤ ਪ੍ਰਚਾਰ ਕਰਦੇ ਹੈ ਭਾਰਤੀ ਜਨਤਾ ਪਾਰਟੀ ਬਾਰੇ, ਉਹ ਵੀ ਮੈਨੂੰ ਲੱਗਦਾ ਹੈ ਘਟਣਗੇ।
ਜੀ। ਜੀ। ਇੱਕ ਗੱਲ ਹੋਰ, ਤੁਸੀਂ ਕਰਜ਼ੇ ਦੀ ਗੱਲ ਕੀਤੀ ਹੈ ਖੰਨਾ ਸਾਹਿਬ, ਪਰ ਸੱਤਾਧਾਰੀ ਪਾਰਟੀ ਕਹਿ ਰਹੀ ਹੈ ਕਿ ਕਰਜ਼ਾ ਅਸੀਂ ਅਸੀਂ ਜਿਹੜਾ ਪੰਜਾਬ ਦੇ ਲਈ ਹੀ ਲੈਤਾ ਹੈ, ਪੰਜਾਬ ਤੇ ਲਾਵਾਂਗੇ, ਲੋਕਾਂ ਤੇ ਕਰਜ਼ਾ ਉਹ ਲੱਗੂਗਾ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਰੁਜ਼ਗਾਰ ਦੇ ਲਈ ਇਹ ਕਰਜ਼ਾ ਚੱਕਿਆ ਅਸੀਂ, ਅਸੀਂ ਕਰਜ਼ਾ ਚੱਕ ਕੇ ਆਪਦੀਆਂ ਜੇਬਾਂ ਤਾਂ ਨਹੀਂ ਭਰਨੀਆਂ।
ਮੈਂ ਨਹੀਂ ਕਹਿੰਦਾ ਉਹਨਾਂ ਨੇ ਜੇਬਾਂ ਭਰੀਆਂ, ਪਰ ਮੈਂ ਕਹਿੰਦਾ, ਮੈਂ ਨਹੀਂ ਕਹਿੰਦਾ ਕਿ ਕਰਜ਼ਾ, ਮੈਂ ਕਹਿੰਦਾ ਜਿੰਨਾ ਕਰਜ਼ਾ ਹੋ ਗਿਆ ਉਹ ਕਰਜ਼ਾ ਸਰਵਿਸ ਨਹੀਂ ਹੋਣਾ।
ਜੀ। ਹੂੰ। ਜੀ।
ਅਖੀਰ ਦੇ ਵਿੱਚ ਇੱਕ ਨਾ ਇੱਕ ਸਮਾਂ ਆਉਣਾ ਹੈ ਜਿੱਥੇ ਸਰਕਾਰ ਦੇ ਕੋਲ ਸਿਰਫ ਤੇ ਸਿਰਫ ਉਹ ਜੋ ਕਰਜ਼ਾ ਹੈ ਉਹਦਾ ਜੋ ਉਹਦਾ ਜੋ ਇੰਟਰਸਟ ਦੇਣਾ ਹੁੰਦਾ, ਸਿਰਫ ਉਹਦੇ ਵਾਸਤੇ ਪੈਸੇ ਰਹਿ ਜਾਣੇ, ਡਿਵੈਲਪਮੈਂਟ ਵਾਸਤੇ ਪੈਸੇ ਨਹੀਂ ਰਹਿਣੇ।
ਜੀ। ਹੂੰ। ਹੂੰ। ਜੀ।
ਗੱਲ ਇਹ ਹੈ ਕਿ ਅੱਜ ਦੀ ਘੜੀ ਜਦ ਤੱਕ ਪੰਜਾਬ ਦੇ ਵਿੱਚ ਜੋ ਆਮਦਨੀ ਹੈ ਸਰਕਾਰ ਦੀ, ਜਦ ਤੱਕ ਉਹ ਵਧੇਗੀ ਨਹੀਂ, ਤਦ ਤੱਕ ਸਰਕਾਰ ਦੇ ਖਜ਼ਾਨੇ 'ਚ ਪੈਸਾ ਨਹੀਂ ਆਊ।
ਹੂੰ।
ਉਹ ਆਮਦਨੀ ਵਧੇਗੀ ਕਿਵੇਂ?
ਜੀ।
ਚਾਹੇ ਜੀਐਸਟੀ ਕਲੈਕਸ਼ਨ ਹੋ, ਚਾਹੇ ਟੈਕਸ ਕਲੈਕਸ਼ਨ ਹੋ, ਚਾਹੇ ਵਪਾਰ ਵਧੇ।
ਜੀ।
ਜੇ ਵਪਾਰ ਵਧੇਗਾ ਤੇ ਖਜ਼ਾਨੇ 'ਚ ਹੋਰ ਪੈਸਾ ਆਊ। ਤੂੰ ਕਹਿੰਦਾ ਬੱਚਿਆਂ ਨੂੰ ਰੋਜ਼ਗਾਰੀ ਦੇਣ ਦੀ ਗੱਲ ਹੈ, ਹੁਣ ਬੱਚਿਆਂ ਨੂੰ ਸਿਮਰਨ ਕਿੱਥੇ ਦਿੱਤੀ ਹੈ ਸਾਢੇ ਤਿੰਨ ਸਾਲ?
ਹੂੰ। ਜੀ।
ਇਹ ਭਗਵੰਤ ਮਾਨ ਸਾਹਿਬ ਅੰਕੜੇ ਜ਼ਰੂਰ ਕਹਿ ਦਿੰਦੇ ਕਿ ਜੀ ਸਰਕਾਰੀ ਇੰਨੀ ਨੌਕਰੀਆਂ ਹੋ ਗਈਆਂ, ਪਰ ਉਹਨੂੰ ਪੁੱਛੋ ਕਿ ਇੱਕ ਦਿਨ ਪਰੇਡ ਕਰਾ ਦੇਣਾ, ਭਰਤੀ ਕਿੱਥੇ ਹੋਈ ਹੈ?
ਹੂੰ। ਹੂੰ।
ਚਿੱਠੀ ਦੇਣਾ ਤਾਂ ਬੜਾ ਸੌਖਾ ਹੈ, ਨੌਕਰੀ ਦੇਣੀ ਵੱਖਰੀ ਗੱਲ ਹੈ।
ਜੀ।
ਪੰਜਾਬ ਦੇ ਵਿੱਚ ਪਿਛਲੇ ਸਾਢੇ ਤਿੰਨ ਸਾਲ ਕੋਈ ਨਵੀਂ ਫੈਕਟਰੀ ਲੱਗੀ ਨਹੀਂ ਹੈ, ਫੈਕਟਰੀਆਂ ਬੰਦ ਹੋ ਕੇ ਦੂਜੇ ਸੂਬਿਆਂ 'ਚ ਗਈ।
ਹੂੰ। ਹੂੰ।
ਤੇ ਜੇ ਫੈਕਟਰੀਆਂ ਦੂਜੇ ਸੂਬਿਆਂ ਤੇ ਜਾ ਰਹੀ ਹੈ ਤੇ ਇੱਥੇ ਬੇਰੁਜ਼ਗਾਰੀ ਤੇ ਵਧੀ ਹੈ।
ਪਰ
ਮੇਰੇ ਆਪਣੇ ਸੰਗਰੂਰ ਦੇ ਵਿੱਚ ਮੈਂ ਤੈਨੂੰ ਚਾਰ ਫੈਕਟਰੀਆਂ ਗਿਣਾ ਸਕਦਾ ਜੋ ਪਿਛਲੇ ਸਾਢੇ ਤਿੰਨ ਸਾਲ 'ਚ ਬੰਦ ਹੋਈ।
ਜੀ। ਹੂੰ।
ਔਰ ਲੁਧਿਆਣੇ ਵਿੱਚ ਵੀ ਐਸਾ ਹੈ, ਜਲੰਧਰ ਦੇ ਵਿੱਚ ਵੀ ਐਸਾ ਹੈ। ਲੋਕ ਪੰਜਾਬ ਦੇ ਵਿੱਚ ਪੈਸਾ ਲਾਉਣ ਲਈ ਤਿਆਰ ਨਹੀਂ ਹੈ।
ਪਰ ਖੰਨਾ ਸਾਹਿਬ, ਤੁਸੀਂ Congress ਪਾਰਟੀ ਦੇ ਵਿੱਚ ਰਹੇ ਹੋ, Congress ਪਾਰਟੀ ਸੱਤਾ ਤੇ ਰਹੀ ਹੈ ਸਤਾਰਾਂ ਤੋਂ ਲੈ ਕੇ ਬਾਈ ਤੱਕ। ਇਹ ਵੀ ਗੱਲ ਕਹਿੰਦੇ ਕਿ Congress ਪਾਰਟੀ ਉਦੋਂ ਅੰਕੜੇ ਸਾਹਮਣੇ ਰੱਖਦੀ ਕਿ ਅਸੀਂ ਪੰਜਾਬ ਦੇ ਵਿੱਚ ਕਿੰਨੀਆਂ ਨੌਕਰੀਆਂ ਦਿੱਤੀਆਂ ਨੇ, ਉਹ ਅੰਕੜੇ ਸਾਹਮਣੇ ਰੱਖਦੇ।
ਮੈਂ ਮੈਂ ਦੇਖੋ, ਮੈਂ ਤੇਰੇ ਨਾਲ ਸਹਿਮਤ ਹਾਂ। ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ Congress ਪਾਰਟੀ ਦੀ ਸਰਕਾਰ ਬਣੀ ਔਰ ਜਿਸ ਉਮੀਦਾਂ ਨਾਲ ਪੰਜਾਬ ਦੇ ਲੋਕਾਂ ਨੇ ਸਰਕਾਰ ਬਣਾਈ, ਉਹ ਸਰਕਾਰ ਬਿਲਕੁਲ ਫਲਾਪ ਰਹੀ ਹੈ।
ਜੀ ਹੂੰ ਜੀ ਹੂੰ
ਉਹ ਸਤਾਰਾਂ ਤੇ ਬਾਈ ਦੀ ਜੋ ਸਰਕਾਰ ਹੈ, ਉਹਨਾਂ ਨੇ ਕੋਈ ਕੰਮ ਨਹੀਂ ਕੀਤਾ ਔਰ ਉਹਨਾਂ ਦੇ, ਮੈਂ ਕਹਿੰਦਾ, ਕਸੂਰ ਜੋ ਉਹਨਾਂ ਨੇ ਜੋ ਗਲਤ ਕੰਮ ਕੀਤੇ, ਉਹਦੇ ਕਰਕੇ ਆਮ ਆਦਮੀ ਪਾਰਟੀ ਨੂੰ ਬਿਆਲੀ ਬਿਆਲੀ ਮਿਲੇ ਸੀ, ਬਾਨਵੇਂ ਬਾਨਵੇਂ ਐਮਐਲਏ ਬਣੇ ਉਹਨਾਂ ਦੇ।
ਹੂੰ ਧੰਨਵਾਦ ਜੀ। ਹੂੰ
ਉਹਨਾਂ ਦੇ ਕਰਕੇ ਬਾਨਵੇਂ ਐਮਐਲਏ ਦਾ ਕਾਰਨ ਬਣਨ ਦਾ ਕਾਰਨ ਇਹ ਸੀ ਕਿ ਜੋ ਉਮੀਦਾਂ ਨਾਲ ਲੋਕਾਂ ਨੇ Congress ਪਾਰਟੀ ਨੂੰ ਸਤਾਰਾਂ ਦੇ ਵਿੱਚ ਵੋਟ ਪਾਈ ਹੈ।
ਜੀ ਹੂੰ
ਔਰ ਇਹ ਮੈਂ ਦੇਖ ਰਿਹਾ ਸੀ, ਮੈਂ ਇਕੱਲੇ ਪੰਜਾਬ ਦੇ ਵਿੱਚ ਇੱਕ ਐਮਐਲਏ ਹੈ ਜੋ ਮੌਜੂਦਾ ਐਮਐਲਏ ਹੋਣ ਦੇ ਬਾਵਜੂਦ ਅਸਤੀਫਾ ਦੇ ਕੇ ਘਰੇ ਬਹਿ ਗਿਆ ਸੀ। ਮੈਂ ਕੋਈ ਦਲ ਨਹੀਂ ਬਦਲਿਆ।
ਹੂੰ
ਇਹ ਨਹੀਂ ਕਿ ਮੈਂ ਅੱਜ Congress ਹੈ ਤੇ ਕੱਲ ਅਕਾਲੀ ਦਲ ਤੇ ਚਲਾ ਗਿਆ ਜਾਂ BJP ਤੇ ਚਲਾ ਗਿਆ। ਮੈਂ ਘਰੇ ਬਹਿ ਗਿਆ ਸੀ ਕਿਉਂਕਿ ਮੈਨੂੰ ਦਿਖ ਰਿਹਾ ਸੀ ਕਿ ਜਿਸ ਤਰੀਕੇ ਨਾਲ Congress ਪਾਰਟੀ ਦੀ ਰਾਜਨੀਤੀ ਜਾ ਰਹੀ ਹੈ, ਜਿਸ ਪਾਸੇ Congress ਜਾ ਰਹੀ ਹੈ, ਉਹ ਲੋਕਾਂ ਦੇ ਦੁੱਖ ਤਕਲੀਫਾਂ ਤੋਂ ਦੂਰ ਹਟ ਗਈ ਹੈ।
ਹੂੰ ਹੂੰ ਜੀ ਤੁਸੀਂ ਤੁਹਾਡੀਆਂ ਗੱਲਾਂ ਚੱਲਦੀਆਂ ਸੀਗੀਆਂ ਕੈਪਟਨ Amrinder singh ਦੇ ਨਾਲ ਕਿ ਆਪਾਂ ਕੰਮ ਗਲਤ ਕਰ ਰਹੇ ਹਾਂ ਜਾਂ ਲੋਕਾਂ ਤੱਕ ਉਹ ਪਹੁੰਚ ਨਹੀਂ ਹੋ ਰਹੀ, ਕੰਮ ਨਹੀਂ ਹੋ ਰਹੇ ਜਿਹੜੇ ਹਿਸਾਬ ਨਾਲ ਹੋਣੇ ਚਾਹੀਦੇ ਸੀ?
ਇਸ ਕਰਕੇ ਤਾਂ ਮੈਂ ਅਸਤੀਫਾ ਦਿੱਤਾ। ਵੀਰ ਜੀ, ਸਤਾਰਾਂ ਦੇ ਵਿੱਚ ਮੈਂ ਤਾਂ Congress ਪਾਰਟੀ 'ਚ ਨਹੀਂ ਸੀ, ਮੈਂ ਤਾਂ ਪੰਦਰਾਂ ਤੇ ਹੀ ਛੱਡ ਗਿਆ ਸੀ।
ਉਦੋਂ ਪਹਿਲਾਂ ਦੀ ਗੱਲ।
ਉਸ ਤੋਂ ਪਹਿਲਾਂ ਜਿੰਨੀ ਚੱਲ ਸਕਦੀ ਸੀ ਚਲਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਸਰਕਾਰ ਤੇ ਸਾਡੀ ਸੀ ਨਹੀਂ।
ਹੂੰ
ਤੇ ਕੋਸ਼ਿਸ਼ ਕੀਤੀ ਦੋ ਹਜ਼ਾਰ ਦੋ 'ਚ ਜਦ ਸਾਡੀ ਸਰਕਾਰ ਬਣੀ, ਜਦ ਮੈਂ ਪਹਿਲੀ ਵਾਰ ਐਮਐਲਏ ਬਣਿਆ, ਉਸ ਸਮੇਂ ਜਿੰਨਾ ਵੀ ਆਪਾਂ ਆਪਣਾ ਪੱਖ ਰੱਖ ਸਕਦੇ ਸੀ।
ਜੀ
ਔਰ ਅੱਜ ਵੀ ਲੋਕ ਕਹਿੰਦੇ ਕਿ ਜੋ ਦੋ ਹਜ਼ਾਰ ਦੋ ਦੇ ਵਿੱਚ Congress ਪਾਰਟੀ ਜਾਂ ਕੈਪਟਨ ਸਾਹਿਬ ਦੀ ਸਰਕਾਰ ਬਣੀ, ਉਹ ਚੰਗੀ ਸੀ।
ਹੂੰ ਹੂੰ
ਉਹ ਉਹਦੇ ਜੋ ਸਤਾਰਾਂ ਦੇ ਵਿੱਚ ਬਣੀ, ਉਹਦੇ ਵਿੱਚ ਬਹੁਤ ਕਮੀਆਂ ਸੀਗੀ ਔਰ ਇਸ ਕਰਕੇ ਤੇ ਇਹਨਾਂ ਦੇ ਇਹਨਾਂ ਜਨੂਨ ਆਇਆ ਲੋਕਾਂ ਦੇ ਵਿੱਚ ਕਿ ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਤਾ। ਜੇ Congress ਪਾਰਟੀ ਉਸ ਸਮੇਂ ਢੰਗ ਨਾਲ ਕੰਮ ਕਰਦੀ ਤੇ ਇਹ ਜਨੂਨ ਤਾਂ ਆਉਂਦਾ ਹੀ ਨਹੀਂ।
ਜੀ ਜੀ
ਇਹ ਮੇਰੀ ਸੋਚ ਹੈ।
ਖੰਨਾ ਸਾਹਿਬ, ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ, ਪਰ ਜਿਹੜੇ ਸਿੱਖ ਪ੍ਰਚਾਰਕ ਆ, ਚਾਹੇ ਸਿੱਖ ਬੁੱਧੀਜੀਵੀ ਆ, ਪੰਜਾਬ ਦੇ ਵਿੱਚ ਕੰਮ ਕਰਦੇ ਆ ਸਿੱਖਾਂ ਨੂੰ ਲੈ ਕੇ, ਸਿੱਖੀ ਸਿਧਾਂਤਾਂ ਨੂੰ ਲੈ ਕੇ, ਉਹ ਕਹਿ ਰਹੇ ਆ ਕਿ BJP ਨੇ ਹਮੇਸ਼ਾ ਫਾਇਦਾ ਉਠਾਇਆ ਬੰਦੀ ਸਿੰਘਾਂ ਦਾ, ਬੰਦੀ ਸਿੰਘਾਂ ਦੇ ਨਾਂ ਦੇ ਉੱਪਰ ਵੋਟਾਂ ਲੈਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ, ਪਰ ਮਸਲੇ ਜਿਉਂਦੇ ਤਿਉਂ ਖੜੇ ਆ। ਕਿਸੇ ਨੂੰ ਤੀਹ ਸਾਲ ਜੇਲ੍ਹਾਂ ਦੇ ਵਿੱਚ ਹੋ ਗਏ, ਕਿਸੇ ਨੂੰ ਬੱਤੀ ਤੇਤੀ ਸਾਲ ਹੋ ਗਏ।
BJP ਨੇ ਕਿੱਥੇ ਫਾਇਦਾ ਉਠਾਇਆ? BJP ਨੇ ਤਾਂ ਵਿਚਾਰਿਆਂ ਨੇ ਸਿਆਸਤ ਹੀ ਨਹੀਂ ਕੀਤੀ ਬੰਦੀ ਸਿੱਖਾਂ ਦੀ।
ਹੂੰ
BJP ਅੱਜ modi ਸਾਹਿਬ ਨੇ ਹਮੇਸ਼ਾ ਬਿਆਨ ਦਿੱਤਾ ਹੈ ਕਿ ਬੰਦੀ ਸਿੱਖਾਂ ਦੀ ਰਿਹਾਈ ਵਾਸਤੇ ਮੈਂ ਸਹਿਮਤ ਹਾਂ।
ਜੀ ਹੂੰ
modi ਸਾਹਿਬ ਨੇ ਸ਼ਰੇਆਮ ਇਹ ਬਿਆਨ ਦਿੱਤੇ ਹੈ, ਪਰ ਕਹੀਂ ਨਾ ਕਹੀਂ ਕਾਨੂੰਨ ਕਰਕੇ ਇਹ ਜੋ ਸੂਬੇ ਦੀ ਸਰਕਾਰਾਂ ਹੁੰਦੀ ਹੈ, ਕਿਉਂਕਿ ਜਿੱਥੇ ਬੰਦੀ ਸਿੱਖ ਨੂੰ ਅੱਜ ਰੱਖਿਆ ਗਿਆ ਉਹ ਸੂਬੇ ਦੀ ਸਰਕਾਰਾਂ ਦੇ ਜੇਲ੍ਹਾਂ 'ਚ ਰੱਖਿਆ ਗਿਆ, ਇਸ ਕਰਕੇ ਉੱਥੇ ਸਮੱਸਿਆ ਆ ਜਾਂਦੀ ਹੈ।
ਜੀ ਹੂੰ
ਪਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਹਨੂੰ ਗੱਲ ਨੂੰ ਸਿਰੇ ਚੜਾਇਆ ਜਾਏਗਾ।
ਜੀ ਹੂੰ
ਤੁਸੀਂ ਕਹਿੰਦੇ ਹੋ ਕਿ BJP ਨੇ, ਹੁਣ ਦੱਸੋ ਸੱਜਣ ਕੁਮਾਰ ਨੂੰ ਸਜ਼ਾ ਕਿਹਨੇ ਦਿਲਾਈ?
ਹੂੰ
BJP ਨੇ ਦਿਲਾਈ ਹੈ। ਬਾਕੀ ਵੀ ਜੋ ਮੁਲਜ਼ਮ ਹੈ ਚੁਰਾਸੀ ਦੇ ਦੰਗੇ ਦੇ ਜਾਂ ਹਰਮੰਦਰ ਸਾਹਿਬ ਦੇ ਹਮਲੇ ਦੇ, ਉਹਨਾਂ ਨੂੰ ਸਜ਼ਾ ਕੌਣ ਦੇਣ ਦੀ ਕੋਸ਼ਿਸ਼ ਕਰ ਰਿਹਾ? ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਦੇ ਰਹੀ ਹੈ।
ਜੀ
ਤੇ ਇਹ ਗੱਲ ਹੈ ਨਹੀਂ, modi ਸਾਹਿਬ ਬਿਲਕੁਲ ਪੰਜਾਬ ਦੇ ਦਾ ਭਲਾ ਚਾਹੁੰਦੇ ਆ ਔਰ ਮੈਨੂੰ ਜੋ ਮਹਿਸੂਸ ਹੁੰਦਾ ਹੈ, ਸਿੱਖ ਕੌਮ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਦੇਖਣਾ ਚਾਹੁੰਦਾ।
ਜੀ। ਗ੍ਰਿਫਤਾਰੀ ਹੁੰਦੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ ਪੰਜਾਬ ਦੇ ਵਿੱਚ। ਨਸ਼ੇ ਦੇ ਨਾਲ ਤਾਰ ਉਹਨਾਂ ਦੇ ਬਹੁਤ ਸਾਲ ਪਹਿਲਾਂ ਜੁੜਦੇ ਰਹੇ ਆ। ਅਕਾਲੀ ਦਲ ਦੀ ਸੱਤਾ ਦੇ ਦੌਰਾਨ ਵੀ ਇਲਜ਼ਾਮ ਬਹੁਤ ਵੱਡੇ ਲੱਗੇ ਉਹਨਾਂ ਦੇ। ਗੁਰਦੀਪ ਸਿੰਘ ਰਾਣੋ ਜੋ ਮਾਝੇ ਦੇ ਵਿੱਚ ਨਸ਼ਾ ਤਸਕਰ ਹੈ, ਉਹਨਾਂ ਦੇ ਨਾਲ ਤਾਰ ਜੁੜੇ ਹੁੰਦੇ ਖੁਲਾਸੇ ਹੋਏ, ਪਰ ਹੁਣ ਆਮ ਆਦਮੀ ਪਾਰਟੀ ਨੇ ਗ੍ਰਿਫਤਾਰੀ ਕੀਤੀ ਹੈ। ਕਿ ਇਹ ਗ੍ਰਿਫਤਾਰੀ ਸਹੀ ਹੋਈ ਆ? ਪਰ ਵਿਰੋਧ ਦੇ ਵਿੱਚ ਵੀ ਆਇਆ, ਚਾਹੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਹੋਵੇ, ਪੰਜਾਬ ਪ੍ਰਧਾਨ Amrinder singh ਰਾਜਾ ਵੜਿੰਗ ਦੀ ਗੱਲ ਹੋਵੇ, ਹੋਰ ਤਮਾਮ ਲੀਡਰਸ਼ਿਪ ਚੰਨੀ ਦੀ ਗੱਲ ਹੋਵੇ, ਉਹਨਾਂ ਨੇ ਕਿਹਾ ਕਿ ਇਹ ਸਹੀ ਨਹੀਂ ਹੋਇਆ ਕੰਮ।
ਦੇਖੋ, ਮੈਨੂੰ ਲੱਗਦਾ ਹੈ ਕਿ ਸਰਕਾਰ ਨੇ ਬਿਕਰਮ ਮਜੀਠੀਆ ਨੂੰ ਟਾਰਗੇਟ ਕੀਤਾ, ਮੈਨੂੰ ਲੱਗਦਾ।
ਹੂੰ
ਮੈਂ ਇੱਕ ਸਿਆਸਤੀ ਤੌਰ ਤੇ ਇਹ ਨਹੀਂ ਬਿਆਨ ਦੇ ਰਿਹਾ, ਮੈਂ ਇੱਕ ਇਨਸਾਨੀਅਤ ਤੌਰ ਤੇ ਦੇ ਰਿਹਾ।
ਤੁਹਾਨੂੰ ਇਹ ਲੱਗਦਾ ਕਿਉਂ?
ਕਿਉਂਕਿ ਦੇਖੋ, ਜੋ ਨਸ਼ਿਆਂ ਦੇ ਖਿਲਾਫ, ਜੋ ਬਿਕਰਮ ਦੇ ਖਿਲਾਫ ਜੋ ਇਹਨਾਂ ਨੇ ਕਾਰਵਾਈ ਕੀਤੀ ਹੈ, ਹਾਲੇ ਤੱਕ ਉਹ ਸਿਰੇ ਚੜੀ ਨਹੀਂ ਹੈ। ਹਾਈ ਕੋਰਟ ਨੇ ਵੀ ਉਹਨੂੰ ਬੇਲ ਦਿੱਤੀ ਹੈ।
ਜੀ
ਸੁਪਰੀਮ ਕੋਰਟ ਤੱਕ ਇਹਨਾਂ ਨੇ ਕੋਈ ਐਸਾ ਸਬੂਤ ਪੇਸ਼ ਨਹੀਂ ਕੀਤਾ ਜਿਹਦੇ ਕਰਕੇ ਸੁਪਰੀਮ ਕੋਰਟ ਇਹਦਾ ਬੇਲ ਕੈਂਸਲ ਕਰੇ। ਸੁਪਰੀਮ ਕੋਰਟ ਨੇ ਵੀ ਇਹਨੂੰ ਬੇਲ ਦਿੱਤੀ ਵੀ ਹੈ।
ਹੂੰ
ਤੇ ਉਹ ਜੋ ਨਸ਼ੇ ਦੇ ਮਾਮਲੇ ਦੇ ਵਿੱਚ ਜੋ ਗੱਲ ਹੈ, ਮੈਨੂੰ ਨਹੀਂ ਲੱਗਦਾ ਇਹਨਾਂ ਦੇ ਕੋਲ ਕੋਈ ਸਬੂਤ ਹੈ ਬਿਕਰਮ ਮਜੀਠੀਆ ਦੇ ਖਿਲਾਫ, ਨੰਬਰ ਇੱਕ।
ਜੀ।
ਹੁਣ ਜਹਾਂ ਤੱਕ ਮੇਰੀ ਸਮਝ ਹੈ, ਇਹਨੂੰ ਫੜਿਆ ਗਿਆ ਹੈ ਪੈਸੇ ਦੇ ਮਾਮਲੇ 'ਚ ਕਿ ਇਹਨੇ ਕੋਈ ਡੇਢ ਸੌ ਕਰੋੜ ਰੁਪਇਆ ਕੈਸ਼ ਆਪਣੇ ਖਾਤੇ, ਆਪਣੀ ਕੰਪਨੀ ਦੇ ਖਾਤੇ 'ਚ ਜਮ੍ਹਾਂ ਕੀਤਾ ਗਿਆ, ਜੋ ਮੈਨੂੰ ਪਬਲਿਕ ਤੋਂ ਜਾਣਕਾਰੀ ਹੈ।
ਹੂੰ ਜੀ ਹੂੰ
ਮੈਂ ਕੋਈ ਬਿਕਰਮ ਮਜੀਠੀਆ ਨੂੰ ਇੱਥੇ ਡਿਫੈਂਡ ਕਰਨ ਨਹੀਂ ਖੜੇ ਬੈਠਿਆ, ਮੈਂ ਤਾਂ ਸਿਰਫ ਜੋ ਮੈਨੂੰ ਸਮਝ ਹੈ।
ਹੂੰ
ਹੁਣ ਇਹ ਜੋ ਪੈਸਾ, ਜੋ ਰਕਮ ਇਹਨੇ ਆਪਣੀ ਕੰਪਨੀ 'ਚ ਰੱਖ ਜਮ੍ਹਾਂ ਕੀਤਾ, ਇਹ ਕੋਈ ਪੰਜ ਛੇ ਸਾਲ ਪੁਰਾਣੀ ਗੱਲ ਹੈ।
ਜੀ।
ਵੀਰ ਜੀ, ਤੂੰ ਤੂੰ ਵੀ ਜਾਣਦਾ, ਮੈਂ ਵੀ ਜਾਣਦਾ, ਮੈਂ ਤਾਂ ਵਪਾਰੀ ਵੀ ਹਾਂ ਕਿ ਹਰ ਸਾਲ ਇਨਕਮ ਟੈਕਸ ਡਿਪਾਰਟਮੈਂਟ ਤੁਹਾਡੇ ਜੋ ਵੀ ਤੁਹਾਡਾ ਜੋ ਕੰਪਨੀ ਦਾ ਜੋ ਬਣਦਾ balance sheet, profit and loss, ਉਹਨੂੰ ਉਹਦੀ ਪੂਰੀ ਛਾਣਬੀਨ ਕੀਤੀ ਜਾਂਦੀ ਹੈ।
ਜੀ।
ਜੇ ਉੱਥੇ ਦੋ ਕਰੋੜ ਰੁਪਇਆ ਕੈਸ਼ ਜਮ੍ਹਾਂ ਹੋ ਜਾਏ ਤੇ ਤੁਹਾਨੂੰ ਅਗਲੇ ਦਿਨ ਹੀ ਬੁਲਾ ਲੈਂਦੀ ਹੈ।
ਹੂੰ
ਇੱਥੇ ਜੇ ਡੇਢ ਸੌ ਕਰੋੜ ਰੁਪਇਆ ਜਮ੍ਹਾਂ ਹੋਇਆ ਔਰ ਇਨਕਮ ਟੈਕਸ ਡਿਪਾਰਟਮੈਂਟ ਨੇ ਪੰਜ ਸਾਲ ਉਸ ਪਾਸੇ ਗੌਰ ਹੀ ਨਹੀਂ ਕੀਤਾ, ਤਾਂ ਉਹਦਾ ਇਹ ਮਤਲਬ ਹੈ ਕਿ ਉਹਨੇ ਪਹਿਲੀ ਉਹ ਡੇਢ ਸੌ ਕਰੋੜ ਦੀ ਸਬੂਤਾ ਦਿੱਤੀ ਹੋਣੀ ਹੈ।
ਹੂੰ
ਹਾਲੇ ਪਬਲਿਕ 'ਚ ਜੋ ਮੈਂ ਗੱਲਾਂ ਦੇਖੀ ਹੈ, ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕੋਈ ਦਮ ਹੈ ਕਿ ਬਿਕਰਮ ਮਜੀਠੀਆ ਨੂੰ ਉਲਝਾ ਕੇ ਰੱਖਣ ਦੀ ਗੱਲ ਹੋ ਸਕਦੀ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਇਸ ਮੁੱਦੇ ਤੇ ਬਿਕਰਮ ਮਜੀਠੀਆ ਨੂੰ ਕੋਈ ਸਜ਼ਾ ਹੋ ਸਕਦੀ।
ਹੂੰ ਹੂੰ ਜੀ। ਪਰ ਇਹ ਵੀ ਤਰਨਪ੍ਰੀਤ ਸਿੰਘ ਸੌਂਦ ਦੀ ਗੱਲ ਹੋਵੇ, ਚਾਹੇ ਅਮਨ ਅਰੋੜਾ ਦੀ ਗੱਲ ਹੋਵੇ, ਉਹਨਾਂ ਨੇ ਇਹ ਗੱਲਾਂ ਵੀ ਕਹੀਆਂ ਨੇ, ਜਿਹੜੀ ਦਿੱਲੀ ਦੇ ਵਿੱਚ ਟਿਕਾਣੇ ਆ ਬਿਕਰਮਜੀਤ ਮਜੀਠੀਆ ਦੇ, ਉਹਦੇ ਵਿੱਚ ਜਾਂਚ ਕਰਵਾਉਣ ਦੇ ਵਿੱਚ BJP ਆ ਜਿਹੜੀ ਉਹ ਅੜਿੱਕਾ ਬਣ ਰਹੀ ਹੈ।
ਕਿਉਂ? ਆਪਾਂ ਕਿੱਥੇ ਅੜਿੱਕਾ ਬਣ ਰਹੇ ਹਾਂ? ਉਹ ਸਾਡੇ ਨਾਲ ਕੋਈ ਸਮਝੌਤਾ ਤਾਂ ਹੈ ਨਹੀਂ ਅਕਾਲੀ ਦਲ ਦਾ।
ਹੂੰ ਹੂੰ ਚਰਚਾਵਾਂ ਇਹ ਵੀ ਆ ਕਿ ਬਿਕਰਮ ਮਜੀਠੀਆ ਨਾਲ ਸਮਝੌਤਾ ਹੋਵੇ ਕਿ ਉਹ ਵੀ ਸ਼ਾਇਦ BJP ਦੇ ਵਿੱਚ ਸ਼ਾਮਲ ਹੋ ਜਾਣ।
ਨਹੀਂ, ਦੇਖੋ, ਮੋਸਟ welcome.
ਹੂੰ
ਮੈਂ ਤਾਂ ਸਮਝੌਤੇ ਦੇ ਵੀ ਹੱਕ 'ਚ ਹਾਂ, ਅਕਾਲੀ ਦਲ BJP ਦੇ ਸਮਝੌਤੇ ਦੇ ਵੀ ਹੱਕ 'ਚ ਹਾਂ, ਤੇ ਮੈਂ ਕਹਿੰਦਾ ਕਿ ਹੋਣਾ ਚਾਹੀਦਾ, ਪੰਜਾਬ ਦੇ ਭਲੇ ਵਾਸਤੇ ਹੋਣਾ ਚਾਹੀਦਾ ਸਮਝੌਤਾ।
ਹੂੰ ਜੀ।
ਪਰ ਇਹ ਜੋ ਦੇਖੋ, ਕਹਿਣ ਵਾਸਤੇ ਸਰਕਾਰਾਂ ਨੇ ਤਾਂ ਕੁਝ ਕਹਿਣਾ ਹੀ ਹੈ, ਕਹਿਣ ਵਾਸਤੇ ਅਮਨ ਅਰੋੜਾ ਜੀ ਜਾਂ ਸੂੰਦ ਸਾਹਿਬ ਜਾਂ ਜੋ ਵੀ ਹੈ ਉਹ ਕਹੀ ਜਾਣ।
ਜੀ। ਹੂੰ
ਮੈਨੂੰ ਉਦਾਹਰਨ ਟਾਈਪ ਤੇ ਇੱਕ ਐਗਜ਼ਾਮਪਲ ਤੇ ਦੱਸੋ ਕਿ BJP ਨੇ ਜਾਂ ਕੇਂਦਰ ਸਰਕਾਰ ਨੇ ਬਿਕਰਮ ਦੇ ਖਿਲਾਫ ਜੋ ਕਾਰਵਾਈ ਹੋ ਰਹੀ ਹੈ ਉਹਨੂੰ ਕਿੱਥੇ ਰੋਕਣ ਦੀ ਕੋਸ਼ਿਸ਼ ਕੀਤੀ ਹੈ? ਬਿਲਕੁਲ ਨਹੀਂ ਕੀਤੀ।
ਹੂੰ ਉਹ ਕਹਿੰਦੇ ਪੁਲਿਸ ਗਈ ਸੀ ਇੱਕ ਲੀਗਲ ਵੇ ਦੇ ਨਾਲ, ਲੀਗਲ ਤਰੀਕੇ ਦੇ ਨਾਲ, ਜਿਹੜੀ BJP ਦੇ ਅੰਡਰ ਪੁਲਿਸ ਆਉਂਦੀ ਹੈ ਦਿੱਲੀ ਦੇ ਵਿੱਚ, ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਾਂ ਅੰਦਰ ਜਾਣ ਨਹੀਂ ਦਿੱਤਾ, ਜਾਂਚ ਨਹੀਂ ਕਰਨ ਦਿੱਤੀ।
ਇਹਦੇ ਘਰ ਇਹਦੇ ਬਾਰੇ ਮੈਂ ਨਹੀਂ ਜਾਣ, ਮੈਨੂੰ ਕੋਈ ਜਾਣਕਾਰੀ ਨਹੀਂ। ਮੈਨੂੰ ਤਾਂ ਸਿਰਫ ਪਤਾ ਕਿ ਪੰਜਾਬ ਦੇ ਵਿੱਚ
ਜੀ। ਹੂੰ
ਇਹਦੇ ਠਿਕਾਣੇ ਤੇ ਰੇਡ ਹੋਈ ਹੈ। ਮੈਨੂੰ ਦਿੱਲੀ ਦੇ ਬਾਰੇ ਨਹੀਂ ਪਤਾ, ਮੈਨੂੰ ਸੱਚਾਈ ਨਾਲ, ਮੈਂ ਝੂਠ ਬੋਲਾਂਗਾ ਜੇ ਮੈਨੂੰ ਪਤਾ, ਪਰ ਮੈਨੂੰ ਨਹੀਂ ਲੱਗਦਾ ਕਿ ਕੇਂਦਰ ਸਰਕਾਰ, ਖਾਸ ਕਰਕੇ ਪ੍ਰਧਾਨ ਮੰਤਰੀ modi ਸਾਹਿਬ ਜਾਂ ਸਾਡੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ, ਜੇ ਨਸ਼ਾ ਵੇਚਣ ਦੀ ਔਰ ਕੋਈ ਇੱਕ ਵੱਡਾ ਐਸਾ ਨਸ਼ਾ ਵੇਚਣ ਦੇ ਵਪਾਰੀ ਦੇ ਖਿਲਾਫ ਕੋਈ ਕਾਰਵਾਈ ਹੋ ਰਹੀ ਹੈ ਕਿ ਗ੍ਰਹਿ ਮੰਤਰੀ ਉਹਨੂੰ ਰੋਕੇਗਾ?
ਜੀ। ਜੀ।
ਗ੍ਰਹਿ ਮੰਤਰੀ ਪ੍ਰਧਾਨ ਮੰਤਰੀ ਤੇ ਨਸ਼ਾ ਵੇਚਣ ਵਾਲੇ ਦੇ ਬਹੁਤ ਹੀ ਖਿਲਾਫ ਹੈ, ਬਹੁਤ ਹੀ ਉਲਟਾ।
ਹੂੰ
ਮੈਂ ਦਾਅਵੇ ਨਾਲ ਕਹਿੰਦਾ ਕਿ ਜੇ ਭਗਵੰਤ ਮਾਨ ਸਾਹਿਬ ਦੀ ਸਰਕਾਰ ਗ੍ਰਹਿ ਮੰਤਰੀ ਨੂੰ ਐਸਾ ਸਬੂਤ ਪੇਸ਼ ਕਰ ਦੇ ਕਿ ਸੱਚਾਈ ਨਾਲ ਲੱਗਦਾ ਹੈ।
ਜੀ। ਹੂੰ
ਦੇਖੋ, ਇੱਕ ਹੁੰਦੇ ਵਪਾਰੀ, ਤੁਸੀਂ ਪੋਲੀਟੀਕਲ ਇੱਕ ਦੂਜੇ ਤੇ ਛਵੀ ਖਰਾਬ ਕਰਨ ਦੀ ਗੱਲ ਹੁੰਦੀ ਹੈ, ਇੱਕ ਸਬੂਤਾਂ ਦੇ ਰਾਹੀਂ ਤੁਸੀਂ ਜੇ ਸਬੂਤ ਪੇਸ਼ ਕਰ ਦਿਓ ਗ੍ਰਹਿ ਮੰਤਰੀ ਦੇ ਕੋਲ ਕਿ ਇਹ ਲੋਕ ਵੱਡੇ ਪੱਧਰ ਤੇ ਚਿੱਟਾ ਵੇਚ ਰਹੇ ਪੰਜਾਬ ਦੇ ਵਿੱਚ, ਮੈਂ ਤੁਹਾਨੂੰ ਦਾਅਵੇ ਨਾਲ ਕਹਿੰਦਾ ਜੋ ਮਰਜ਼ੀ ਹੋ, ਗ੍ਰਹਿ ਮੰਤਰੀ ਉਹਨੂੰ ਠੋਕ ਕੇ ਅੰਦਰ ਕਰ ਦੇ।
ਜੀ। ਹੂੰ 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 ਪਰ ਸੱਤ- ਸੱਤਾਧਾਰੀ ਪਾਰਟੀ ਦਾ ਕਹਿਣਾ, ਸੀਐਮ ਸਾਹਿਬ ਨੇ ਕਿਹਾ ਕਿ ਐਨਸੀਬੀ, ਨਾਰਕੋਟਿਕ ਕੰਟਰੋਲ ਬਿਊਰੋ ਦੇ ਵੱਲੋਂ ਜਿਹੜੇ ਸਬੂਤ ਮੰਗੇ ਗਏ ਆ ਸੱਤਾਧਾਰੀ ਪਾਰਟੀ ਦੇ ਵੱਲੋਂ, ਪਰ ਸੱਤਾਧਾਰੀ ਪਾਰਟੀ ਦਾ ਕਹਿਣਾ ਕਿ ਇੱਥੋਂ ਇਹ ਸਾਬਤ ਹੁੰਦਾ ਕਿ BJP ਜਿਹੜੀ ਹੈ ਸਿੱਧੇ ਤੌਰ ਤੇ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਦਾ ਸਮਰਥਨ ਕਰ ਰਹੀ ਹੈ, ਅੜਿੱਕਾ ਬਣ ਰਹੀ ਹੈ।
ਕਿਵੇਂ? ਉਹ ਤਾਂ ਕਹਿੰਦੇ ਸਬੂਤ ਦਿਓ ਸਾਨੂੰ। ਉਹ ਕਹਿੰਦੇ ਕਿ ਜੋ ਕਾਰਵਾਈ ਤੁਸੀਂ ਕਰ ਰਹੇ ਹੋ, ਆਪਾਂ ਵੀ ਕਾਰਵਾਈ ਕਰਨ ਲਈ ਤਿਆਰ ਹੈ, ਤੁਹਾਡੇ ਹਿੱਸੇ ਤੁਹਾਡੇ ਤੁਹਾਡੇ ਨਾਲ ਹਿੱਸੇਦਾਰੀ ਪਾਉਣ ਲਈ ਤਿਆਰ ਹੈ।
ਹੂੰ ਹੂੰ ਹੂੰ
ਐਨਸੀਬੀ ਨੂੰ ਕਾਰਵਾਈ ਕਰਨ ਵਾਸਤੇ ਕੁਝ ਸਬੂਤ ਚਾਹੀਦਾ।
ਜੀ।
ਐਨਸੀਬੀ ਨੇ ਤਾਂ ਰੇਡ ਕੀਤਾ ਨਹੀਂ, ਰੇਡ ਕੀਤਾ ਹੈ ਪੰਜਾਬ ਪੁਲਿਸ ਨੇ।
ਹੂੰ ਹੂੰ
ਜਿਵੇਂ ਕੱਲ ਸੀਬੀਆਈ ਆ, ਜੇ ਕੱਲ ਵਿਜੀਲੈਂਸ ਡਿਪਾਰਟਮੈਂਟ ਕਿਸੇ ਦੇ ਉੱਤੇ ਪਰਚਾ ਕਰਦੀ ਹੈ ਕਰਪਸ਼ਨ ਦੇ ਮਾਮਲੇ 'ਚ, ਤੇ ਉਹਦੇ ਬਾਅਦ ਜਦ ਸੀਬੀਆਈ ਸਬੂਤ ਮੰਗਦੀ ਹੈ ਆਪਣੀ ਕਾਰਵਾਈ ਕਰਨ ਵਾਸਤੇ, ਤੇ ਵਿਜੀਲੈਂਸ ਡਿਪਾਰਟਮੈਂਟ ਦਿੰਦੀ ਹੈ।
ਜੀ ਹੂੰ ਹੂੰ
ਤੇ ਇਸੇ ਤਰੀਕੇ ਨਾਲ ਜੇ ਵਿਜੀਲੈਂਸ ਦੇ ਕੋਲ ਜਾਂ ਭਗਵੰਤ ਮਾਨ ਦੀ ਸਰਕਾਰ ਦੇ ਕੋਲ ਸਬੂਤ ਹੈ, ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ ਐਨਸੀਬੀ ਦੇ ਕੋਲ।
ਜੀ
ਮੈਂ ਦਾਅਵੇ ਨਾਲ ਕਹਿੰਦਾ ਕਿ ਐਨਸੀਬੀ ਇਹਨਾਂ ਦੀ ਮਦਦ ਕਰੇਗੀ। ਉਹਨਾਂ ਦੀ ਉਹ ਕਿਵੇਂ ਸਬੂਤ ਤੇਰੇ ਕੋਲ ਹੈਗੇ, ਤੂੰ ਇੱਥੇ ਵੀ ਪੇਸ਼ ਕਰ ਦੇ।
ਹੂੰ
ਇਹਦਾ ਥੋੜੀ ਮਤਲਬ ਕਿ ਤੂੰ ਆਪਣੇ ਸਾਰੇ ਰਿਕਾਰਡ ਉੱਥੇ ਦੇ ਦਿੱਤੇ ਕਿ ਤੁਸੀਂ ਨਕਲ ਨਹੀਂ ਰੱਖੋਗੇ।
ਹੂੰ
ਤੁਸੀਂ ਤਾਂ ਨਕਲ ਕੱਢ ਕੇ ਉਹਨਾਂ ਨੂੰ ਨਕਲ ਦੀ ਕਾਪੀ ਦਿਓਗੇ ਨਾ, ਓਰੀਜਨਲ ਤਾਂ ਫਿਰ ਵੀ ਤੁਹਾਡੇ ਕੋਲ ਹੈ।
ਜੀ।
ਤੁਸੀਂ ਆਪਣੀ ਕਾਰਵਾਈ ਕਰੋ, ਐਨਸੀਬੀ ਆਪਣੀ ਕਾਰਵਾਈ ਕਰੇਗੀ।
ਜੇਕਰ ਸੱਤਾਧਾਰੀ ਪਾਰਟੀ ਸਬੂਤ ਦਿੰਦੀ ਆ ਬਿਕਰਮਜੀਤ ਮਜੀਠੀਆ ਦੇ ਖਿਲਾਫ ਡਰੱਗ ਦੇ ਡਰੱਗ ਨੂੰ ਲੈ ਕੇ, ਕੀ ਤੁਸੀਂ ਦਬਾਅ ਬਣਾਓਗੇ? ਤੁਸੀਂ ਗੱਲ ਕਰੋਗੇ ਗ੍ਰਹਿ ਮੰਤਰੀ ਦੇ ਨਾਲ ਕਿ ਹਾਂ, ਆਪਾਂ ਨੂੰ ਇੱਥੇ ਸਟੈਂਡ ਕਲੀਅਰ ਕਰਨਾ ਚਾਹੀਦਾ?
ਪਰ ਜੇ ਸਬੂਤ ਹੈਗੇ ਹਾਂ, ਪਰ ਬਿਨਾਂ ਸਬੂਤ ਤੇ ਥੋੜੀ ਨਾ ਆਪਾਂ ਕਰਾਂਗੇ। ਕਿਸੇ ਦਾ ਚਰਿੱਤਰ ਇਵੇਂ ਥੋੜੀ ਨਾ ਖਰਾਬ ਕਰਨਾ ਆਪਾਂ।
ਹੂੰ ਹੂੰ
ਸਬੂਤ ਦੱਸ। ਹਾਲੇ ਤੱਕ ਤੇ ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਸਬੂਤ ਆਇਆ ਨਹੀਂ।
ਜੀ। ਹੂੰ
ਅੱਜ ਬਿਕਰਮ ਮਜੀਠੀਆ ਨੂੰ ਬੇਲ ਕਿਉਂ ਮਿਲੀ ਆ?
ਹੂੰ
ਕਿਉਂਕਿ ਅੱਜ ਤੱਕ ਪੰਜਾਬ ਸਰਕਾਰ, ਪੰਜਾਬ ਵਿਜੀਲੈਂਸ ਡਿਪਾਰਟਮੈਂਟ ਜਾਂ ਜੋ ਵੀ ਡਿਪਾਰਟਮੈਂਟ ਹੈ, ਉਹਨਾਂ ਨੇ ਹਾਲੇ ਤੱਕ ਕੋਈ ਸਬੂਤ ਜੱਜ ਦੇ ਸਾਹਮਣੇ ਪੇਸ਼ ਨਹੀਂ ਕੀਤਾ।
ਹੂੰ
ਜੇ ਜੱਜ ਦੇ ਸਾਹਮਣੇ ਪੇਸ਼ ਹੁੰਦਾ ਸਬੂਤ, ਤੇ ਤੈਨੂੰ ਲੱਗਦਾ ਕਿ ਬਿਕਰਮ ਮਜੀਠੀਆ ਨੂੰ ਬੇਲ ਮਿਲ ਜਾਂਦੀ?
ਹੂੰ ਜੀ
ਬਿਲਕੁਲ ਨਹੀਂ ਮਿਲਦੀ।
ਹੂੰ
ਪਰ ਹੈ ਹੀ ਨਹੀਂ ਕੋਈ ਸਬੂਤ। ਗੱਲਾਂ ਸਬੂਤ ਨਹੀਂ ਹੈ।
ਜੀ।
ਮੈਂ ਕੱਲ ਕਹਿੰਦਾ ਕਿ ਜੀ ਮੈਂ, ਤੂੰ ਕੱਲ ਉੱਠ ਕੇ ਕਹਿੰਦਾ ਕਿ ਜੀ arvind khanna ਚਿੱਟਾ ਵੇਚ ਰਿਹਾ, ਇਹ ਥੋੜੀ ਨਾ ਸਬੂਤ ਹੈ।
ਹੂੰ ਹੂੰ
ਕੋਈ ਸਬੂਤ ਤਾਂ ਹੋਣਾ ਚਾਹੀਦਾ ਨਾ। ਤੇ ਮੈਂ ਕਹਿੰਦਾ ਕਿ ਇਹ ਤੇ ਸਿਰਫ ਤੇ ਸਿਰਫ ਭਗਵੰਤ ਮਾਨ ਸਾਹਿਬ ਨੂੰ ਇੱਕ ਪਤਾ ਨਹੀਂ ਕੀ ਬਿਕਰਮ ਦੇ ਖਿਲਾਫ ਕੋਈ ਗੱਲ ਹੈਗੀ ਕਿ ਇਸ ਗੱਲ ਨੂੰ ਚੱਕੀ ਜਾ ਰਹੇ ਹੈ।
ਪਰ ਖੰਨਾ ਹੂੰ ਜੀ
ਮੈਂ ਸਿਰਫ ਇਹ ਕਹਿੰਦਾ ਕਿ ਚਿੱਟੇ ਦੇ ਮਾਮਲੇ ਦੇ ਵਿੱਚ ਉਹ ਲੱਗੂਗਾ ਕਿ ਮੈਂ ਅਕਾਲੀ ਦਲ ਦੇ ਵਿੱਚ ਬੈਠਾ, ਪਰ ਮੈਂ ਹੈਗਾ BJP ਦਾ।
ਹੂੰ
ਪਰ ਮੈਂ ਕਹਿੰਦਾ ਕਿ ਜੇ ਸੀਐਮ ਸਾਹਿਬ ਦੇ ਕੋਲ ਜਾਂ ਪੰਜਾਬ ਸਰਕਾਰ ਦੇ ਕੋਲ ਬਿਕਰਮ ਮਜੀਠੀਆ ਦੇ ਖਿਲਾਫ ਸਬੂਤ ਹੁੰਦਾ, ਤੇ ਅੱਜ ਬਿਕਰਮ ਮਜੀਠੀਆ ਸਾਹਿਬ ਨੂੰ ਬੇਲ ਨਹੀਂ ਮਿਲਦੀ।
ਹੂੰ ਖੰਨਾ ਸਾਹਿਬ, ਲੋਕਾਂ ਨੇ ਕਮੈਂਟਾਂ ਦੇ ਵਿੱਚ ਕਿਹਾ ਨਾ ਕਿ ਖੰਨਾ ਸਾਹਿਬ ਵੀ ਸਿੱਧਾ ਸਮਰਥਨ ਕਰ ਰਹੇ ਆ ਬਿਕਰਮਜੀਤ ਸਿੰਘ ਮਜੀਠੀਆ ਦਾ।
ਨਹੀਂ, ਮੈਂ ਤਾਂ ਇਨਸਾਨੀਅਤ ਦੀ ਸਮਰਥਨ ਕਰ ਰਿਹਾ।
ਜੀ।
ਜੇ ਕੱਲ ਤੇਰੇ ਖਿਲਾਫ ਕੋਈ ਗੱਲ ਹੋ ਜਾਏ ਜਾਂ ਮੇਰੇ ਕਿਸੇ ਸਾਥੀ ਦੇ ਖਿਲਾਫ ਹੋ ਜਾਏ, ਮੈਂ ਜਿੱਥੇ ਗਲਤ ਹੈ ਉਹ ਬੰਦਾ ਗਲਤ।
ਹੂੰ ਜੀ।
ਮੈਂ ਸੱਚ ਦਾ ਹਮੇਸ਼ਾ ਸਾਥ ਦੇਵਾਂਗਾ।
ਹੂੰ।
ਔਰ ਮੈਨੂੰ ਨਹੀਂ ਲੱਗਦਾ, ਮੇਰੇ ਸਾਹਮਣੇ ਕੋਈ ਐਸਾ ਸਬੂਤ ਨਹੀਂ ਆਇਆ ਜਿਹਦੇ ਰਾਹੀਂ ਮੈਂ ਕਹਿੰਦਾ ਕਿ ਬਿਕਰਮ ਮਜੀਠੀਆ ਚਿੱਟਾ ਵੇਚਦਾ।
ਪਰ ਖੰਨਾ ਸਾਹਿਬ, ਇਹ ਵੀ ਇੱਕ ਸਵਾਲ ਹੈ, ਜਗਦੀਸ਼ ਸਿੰਘ ਭੋਲੇ ਨੇ ਜਿਹੜੀ ਸਟੇਟਮੈਂਟ ਦਿੱਤੀ ਆ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਚਲੋ ਹੂੰ
ਉਹ ਯਾਰ, ਉਹ ਬੰਦਾ ਆਪ ਅੰਦਰ ਹੈ, ਉਹ ਬੰਦਾ ਆਪ ਚਿੱਟਾ ਵੇਚ ਰਿਹਾ। ਮੈਂ ਕਹਿੰਦਾ ਚਲੋ ਭੋਲੇ ਨੇ ਬਿਆਨ ਦੇ ਵੀ ਦਿੱਤਾ, ਪਰ ਭੋਲੇ ਨੂੰ ਕੋਈ ਸਬੂਤ ਤਾਂ ਦੇਣਾ ਚਾਹੀਦਾ।
ਹੂੰ ਹੂੰ
ਹੁਣ ਸਿਆਸੀ ਬੰਦਿਆਂ ਦੇ ਕੋਲ ਬਹੁਤ ਲੋਕ ਅੰਦਰ ਬਾਹਰ ਆਉਂਦੇ, ਹਰੇਕ ਦਾ ਵਪਾਰ ਬਾਰੇ ਤਾਂ ਸਾਨੂੰ ਪਤਾ ਨਹੀਂ ਹੁੰਦਾ ਕਿ ਇਹ ਬੰਦਾ ਕਿੰਨਾ ਵਪਾਰ ਕਰ ਰਿਹਾ।
ਹੂੰ ਜੀ ਹੂੰ
ਹੁਣ ਮੇਰੇ ਕੋਲ ਹੁਣੇ ਇੱਕ ਸਰਪੰਚ ਬੈਠ ਕੇ ਗਿਆ ਸੀ, ਮੈਂ ਕਦੇ ਉਹਨੂੰ ਇਹ ਨਹੀਂ ਪੁੱਛਿਆ ਕਿ ਤੇਰਾ ਵਪਾਰ ਕੀ ਹੈ।
ਹੂੰ ਹੂੰ
ਮੈਨੂੰ ਤਾਂ ਲੱਗਦਾ ਸਰਪੰਚ ਹੈ ਪਿੰਡ ਦਾ, ਖੇਤੀ ਕਰਦਾ ਹੋਣਾ।
ਜੀ।
ਹੁਣ ਜੇ ਕੱਲ ਕੋਈ ਗੈਰ ਕਾਨੂੰਨੀ ਕੰਮ ਕਰਦੇ, ਉਹ ਥੋੜੀ ਨਾ ਮਤਲਬ ਕਿ ਮੇਰੇ ਨਾਲ ਚਾਰ ਫੋਟੋ ਖਿਚਾਤੀ, ਮੇਰਾ ਸਹਿਯੋਗੀ ਆ, ਇਹਦਾ ਇਹ ਥੋੜੀ ਨਾ ਮਤਲਬ ਕਿ ਮੈਂ ਉਹਦੇ ਨਾਲ ਹਿੱਸੇਦਾਰੀ ਹੈ।
ਹੂੰ ਜੀ।
ਔਰ ਭੋਲੇ ਦੀ ਕ੍ਰੈਡੀਬਿਲਿਟੀ ਤੇ ਕੌਣ, ਉਹ ਆਮ ਬੰਦਾ ਅੰਦਰ ਹੈ, ਆਪ ਚਿੱਟਾ ਵੇਚਣ ਦਾ ਕਿੰਗ ਪਿੰਨ ਹੈ, ਉਹਦੇ ਬਿਆਨ ਤੇ ਆਪਾਂ,
ਹੂੰ ਹੂੰ ਪਰ ਉਹਨੇ ਵੀ ਤਾਂ ਸਰਕਾਰਾਂ ਦੀ ਸ਼ਹਿ ਵਿੱਚ ਹੈ ਖੰਨਾ ਸਾਹਿਬ।
ਹਾਂ ਮੈਂ ਸਹਿਮਤ ਹਾਂ, ਉਹ ਪੁਰਾਣੀ ਸਰਕਾਰਾਂ ਦੇ, ਮੈਂ ਸਹਿਮਤ ਹਾਂ, ਮੈਂ ਸਹਿਮਤ।
ਸਵੀਕਾਰ ਕਰਦੇ ਹੋ? ਹੂੰ ਸਵੀਕਾਰ ਕਰਦੇ ਹੋ ਉਸ ਚੀਜ਼ ਨੂੰ?
ਦੇਖੋ, ਇੰਨਾ ਵੱਡਾ ਵਪਾਰੀ ਬਣਨਾ
ਹੂੰ
ਕਿਸੇ ਕਿਸ ਕਿਸੇ ਪੋਲੀਟੀਕਲ ਬੰਦੇ ਦੀ ਮਦਦ ਨਾਲ ਹੀ ਬਣਿਆ ਉਹ ਭੋਲਾ ਜਿੱਥੇ ਤੱਕ ਬਣਿਆ ਸੀ।
ਹੂੰ ਹੂੰ
ਮੈਨੂੰ ਨਹੀਂ ਪਤਾ ਕਿਤੇ ਨੇੜੇ ਸੀ ਕਿਤੇ ਨਹੀਂ ਨੇੜੇ ਸੀ, ਬਟ ਭੋਲੇ ਨਾਲ ਭੋਲੇ ਦਾ ਨਾਮ ਤਾਂ ਮੈਂ ਪਹਿਲੀ ਵਾਰ ਸੁਣਿਆ ਜਦ ਇਹਨੂੰ ਗ੍ਰਿਫਤਾਰ ਕੀਤਾ, ਉਸ ਤੋਂ ਪਹਿਲਾਂ ਤਾਂ ਮੈਂ ਭੋਲੇ ਨੂੰ ਜਾਣਦਾ ਹੀ ਨਹੀਂ ਸੀ। ਤੇ ਮੇਰਾ ਕਹਿਣ ਦਾ ਭਾਵ ਸਿਰਫ ਇੰਨਾ ਹੈ ਕਿ ਜੇ ਕਿਸੇ ਦੇ ਖਿਲਾਫ ਵੀ ਸਬੂਤ ਹੈ ਤਾਂ ਉਹ ਪੇਸ਼ ਕਰੋ।
ਜੀ ਹੂੰ
ਦੇਖੋ, ਅੱਜ ਦੇ ਜੋ ਕਾਨੂੰਨ ਜੱਜ ਜੋ ਕੋਰਟ ਕਚਹਿਰੀਆਂ ਹਨ, ਉਹ ਕਿਸੇ ਨੂੰ ਫਜ਼ੂਲ ਦੇ ਵਿੱਚ ਬਾਇੱਜ਼ਤ ਬਰੀ ਨਹੀਂ ਕਰਦਾ, ਉਹਨੂੰ ਫਜ਼ੂਲ ਦੇ ਵਿੱਚ ਬੇਲ ਨਹੀਂ ਦਿੰਦਾ।
ਜੀ। ਹੂੰ
ਜੇ ਬਿਕਰਮ ਮਜੀਠੀਆ ਜਾਂ ਕਿਸੇ ਦੇ ਖਿਲਾਫ ਸਰਕਾਰ ਦੇ ਕੋਲ ਸਬੂਤ ਹੈ, ਕੱਟੜ ਸਬੂਤ ਹੈ, ਜੱਜ ਕੋਲ ਪੇਸ਼ ਕਰੋ, ਕੌਣ ਬਖਸ਼ੇਗਾ ਕਿਸੇ ਨੂੰ?
ਹੂੰ ਪਰ ਅਮਨ ਅਰੋੜਾ ਦਾ ਕਹਿਣਾ ਕਿ ਜੇਕਰ BJP ਸੁਹਿਰਦ ਸੀਗੀ ਨਸ਼ੇ ਨੂੰ ਲੈ ਕੇ, ਸੱਤ ਤੋਂ ਲੈ ਕੇ ਸਤਾਰਾਂ ਤੱਕ ਸਰਕਾਰ ਰਹਿੰਦੀ ਆ, ਭਾਈਵਾਲੀ ਵਾਲੀ ਸਰਕਾਰ ਰਹਿੰਦੀ ਆ, ਉਦੋਂ ਭੋਲੇ ਦੀ ਸਟੇਟਮੈਂਟ ਆਉਂਦੀ ਆ ਤੇਰਾਂ ਚੌਦਾਂ, ਉਦੋਂ ਤੋਂ ਹੀ ਕੇਂਦਰ ਦੇ ਵਿੱਚ ਸਰਕਾਰ BJP ਦੀ ਹੈਗੀ ਹੈ, ਕਿ ਉਦੋਂ BJP ਨੂੰ ਪਤਾ ਨਹੀਂ ਲੱਗਾ ਕਿ ਪੰਜਾਬ ਦੇ ਵਿੱਚ ਨਸ਼ਾ ਹੈਗਾ, ਲੋਕ ਮਰ ਰਹੇ ਆ, ਉਦੋਂ ਕਾਰਵਾਈ ਕਿਉਂ ਨਹੀਂ ਕੀਤੀ ਫਿਰ?
ਮੇਰੇ ਖਿਆਲ ਕੀਤੀ ਹੈ, ਪਰ ਜਦ ਸਬੂਤ ਹੀ ਨਹੀਂ ਹੈ।
ਹੂੰ
ਭਾਈ ਕੀਤੀ ਹੋਣੀ ਹੈ, ਮੈਨੂੰ ਇਹਦੀ ਜਾਣਕਾਰੀ ਨਹੀਂ ਹੈ, ਪਰ ਜੇ ਸਬੂਤ ਹੀ ਨਹੀਂ ਪੇਸ਼ ਹੋਇਆ, ਕੈਪਟਨ ਸਾਹਿਬ ਦੀ ਸਰਕਾਰ ਵੀ ਬਣੀ ਸੀ, ਉਹਨਾਂ ਦੇ ਵੀ ਐਮਐਲਏ ਮੰਤਰੀਆਂ ਨੇ ਬੜਾ ਰੌਲਾ ਪਾਇਆ, ਪਰ ਜੇ ਸਬੂਤ ਹੀ ਨਹੀਂ ਮਿਲਿਆ ਤੇ ਕਿਸੇ ਨੂੰ ਬਿਨਾਂ ਸਬੂਤ ਦੇ ਅੰਦਰ ਥੋੜੀ ਨਾ ਦੇ ਸਕਦੇ ਆਪਾਂ।
ਹੂੰ ਜੀ। ਹੂੰ
ਸਬੂਤ ਤਾਂ ਚਾਹੀਦਾ।
ਜੀ।
ਮੇਰੇ ਕੋਲ ਵੀ ਬਹੁਤ ਲੋਕ ਆਉਂਦੇ ਸਿਆਸੀ ਤੌਰ ਤੇ ਕਿ ਜੀ ਇਹਦੇ ਖਿਲਾਫ ਆਪਾਂ ਇਹ ਕਰ ਦਈਏ, ਉਹ ਕਰ ਦਈਏ।
ਹੂੰ
ਮੈਂ ਕਹਿੰਦਾ ਨਹੀਂ ਕਿ ਕਿਸੇ ਦਾ ਮੈਂ ਕਿਸੇ ਨਾਲ ਜ਼ਬਰਦਸਤੀ ਤਾਂ ਨਹੀਂ ਕਰਾਂਗਾ।
ਹੂੰ
ਤੇ ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਬਿਕਰਮ ਮਜੀਠੀਆ ਦੇ ਖਿਲਾਫ ਸਰਕਾਰਾਂ ਦੇ ਕੋਲ ਕੋਈ ਸਬੂਤ ਹੈ ਕਿ ਜਿਹਦੇ ਰਾਹੀਂ ਉਹਨੂੰ ਸਜ਼ਾ ਹੋ ਸਕਦੀ ਹੈ।
ਹੂੰ
ਇਹ ਸਿਰਫ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇਹ ਗੱਲਾਂ ਕੀਤੀ ਜਾ ਰਹੀ।
ਪਰ ਖੰਨਾ ਸਾਹਿਬ, ਸੀ ਸੀਐਮ ਸਾਹਿਬ ਦਾ ਕਹਿਣਾ ਸੀ ਸੀਐਮ ਸਾਹਿਬ ਦਾ ਕਹਿਣਾ ਕਿ ਬਾਰਾਂ ਹਜ਼ਾਰ ਤੋਂ ਪਲੱਸ ਜਿਹੜੇ ਐਫ ਆਈ ਆਰ ਕੀਤੀਆਂ ਨੇ ਨਸ਼ੇ ਨੂੰ ਲੈ ਕੇ, ਜਿਹੜੇ ਤਾਂ ਨਸ਼ਾ ਵੇਚਦੇ ਸੀਗੇ ਪੰਜਾਬ ਦੇ ਵਿੱਚ, ਉੱਨੀ ਹਜ਼ਾਰ ਤੋਂ ਵੱਧ ਜਿਹੜੀਆਂ ਐਫ ਆਰ ਆਈਆਂ ਹੋਈਆਂ ਨੇ, ਗ੍ਰਿਫਤਾਰੀਆਂ ਹੋਈਆਂ ਨੇ, ਪਰ ਜਿਵੇਂ ਨਸ਼ਾ ਪੰਜਾਬ ਤੋਂ ਖਤਮ ਹੋ ਸਕਦਾ ਜਿਹੜੇ ਹਿਸਾਬ ਨਾਲ ਕੰਮ ਕਰ ਰਹੇ?
ਹੁਣ ਬਿਕਰਮ ਨੂੰ ਛੱਡ ਦੇ, ਬਹੁਤ ਹੋ ਗਿਆ। ਵੀਰ ਜੀ, ਵੀਰ ਜੀ, ਵੀਰ ਜੀ, ਕੋਈ ਨਸ਼ਾ ਕਮ ਨਹੀਂ ਹੋਇਆ।
ਹੂੰ
ਹਾਂ, ਪਰਚੇ ਜ਼ਰੂਰ ਦਿੱਤੇ ਹੋਣੇ ਆ, ਛੋਟੇ ਨਸ਼ਾ ਵੇਚਣ ਵਾਲਿਆਂ ਦੇ ਕੀਤੇ ਹੋਣੇ ਆ।
ਹੂੰ ਹੂੰ
ਮੈਨੂੰ ਤਾਂ ਜੋ ਜਾਣਕਾਰੀ ਹੈ, ਕੋਈ ਮੈਨੂੰ ਕਹਿ ਰਿਹਾ ਸੀ ਕਿ ਜੋ ਬੰਦਾ ਨਸ਼ਾ ਆਪ ਲੈਂਦਾ, ਉਹਦੇ ਉੱਤੇ ਵੀ ਪਰਚਾ ਹੋ ਗਿਆ।
ਜੀ ਹੂੰ
ਇਹ ਅੰਕੜੇ ਦਿਖਾਉਣ ਵਾਸਤੇ ਗੱਲ ਉਹ ਨਹੀਂ ਹੈ। ਪੰਜਾਬ ਦੇ ਵਿੱਚ ਨਸ਼ਾ ਦੀ ਲੜਾਈ ਲੜਨ ਵਾਸਤੇ ਪਹਿਲੀ ਚੀਜ਼ ਜੋ ਸਾਨੂੰ ਕਰਨੀ ਹੈ, ਉਹ ਹੈਗੀ ਰੋਜ਼ਗਾਰੀ ਪੈਦਾ ਕਰਨੀ।
ਹੂੰ
ਆਪਣੇ ਅੱਧੇ ਤੋਂ ਵੱਧ ਬੱਚੇ ਜੋ ਨਸ਼ਾ ਅੱਜ ਪੰਜਾਬ ਦੇ ਵਿੱਚ ਨਸ਼ਾ ਕਰ ਰਹੇ, ਉਹ ਵਿਹਲੇ ਕਰਕੇ ਨਸ਼ਾ ਕਰ। ਜੋ ਬੰਦਾ ਨੌਕਰੀ ਤੇ ਉੱਠ ਕੇ ਸਵੇਰੇ ਨੌਕਰੀ ਤੇ ਜਾ ਰਿਹਾ, ਸ਼ਾਮ ਤੱਕ ਨੌਕਰੀ ਕਰਦਾ, ਉਹਦੇ ਕੋਲ ਨਸ਼ਾ ਕਰਨ ਵਾਸਤੇ ਟਾਈਮ ਨਹੀਂ।
ਜੀ।
ਇਹ ਤਾਂ ਉਹ ਬੱਚੇ ਹਨ, ਚਾਹੇ ਪੜ੍ਹੇ ਲਿਖੇ ਹੋਣ, ਚਾਹੇ ਘੱਟ ਪੜ੍ਹੇ ਲਿਖੇ ਹੋਣ, ਚਾਹੇ ਅਨਪੜ੍ਹ ਹੋਣ, ਜਿਨ੍ਹਾਂ ਨੂੰ ਕੋਈ ਰੋਜ਼ਗਾਰੀ ਦਾ ਸਾਧਨ ਹੀ ਨਹੀਂ ਮਿਲਦਾ, ਉਹ ਵਿਹਲੇ ਆ, ਉਹ ਫਰਸਟ੍ਰੇਟਡ ਹੈ।
ਹੂੰ
ਘਰ ਜਾਂਦੇ ਤਾਂ ਉੱਥੇ ਟੌਂਟ ਮਿਲਦੀ ਹੈ, ਕਹੀਂ ਹੋਰ ਜਾਂਦੇ ਤਾਂ ਆਪਣੇ ਫਰਸਟ੍ਰੇਸ਼ਨ ਕਰਕੇ ਇਹ, ਔਰ ਐਸਾ ਕੱਲਾ ਤਾਂ ਹੈ ਨਹੀਂ, ਉਹ ਉਹ ਬੰਦਾ ਇੱਕ ਝੁੰਡ ਬਣ ਜਾਂਦੀ ਹੈ, ਸਾਰੇ ਵਿਹਲੇ ਇਕੱਠੇ ਹੋ ਜਾਂਦੇ ਆ ਔਰ ਇਸ ਕਰਕੇ ਉਹ ਗਲਤ ਪਾਸੇ ਜੁੜ ਜਾਂਦੇ ਆ।
ਹੂੰ ਜੀ ਹੂੰ ਹੂੰ
ਨਸ਼ਾ ਨੂੰ ਦੂਰ ਕਰਨ ਵਾਸਤੇ ਪਹਿਲੇ ਆਪਾਂ ਨੌਕਰੀਆਂ ਪੈਦਾ ਕਰੀਏ।
ਹੂੰ
ਨੌਕਰੀਆਂ ਪੈਦਾ ਕਰਨ ਵਾਸਤੇ ਸਾਨੂੰ ਵਪਾਰ ਪੈਦਾ ਕਰਨਾ ਹੈ। ਵਪਾਰ ਪੈਦਾ ਕਰਨ ਵਾਸਤੇ ਸਾਨੂੰ ਇੱਕ ਮਾਹੌਲ ਬਣਾਉਣਾ ਹੈ ਪੰਜਾਬ ਦੇ ਵਿੱਚ, ਜਿੱਥੇ ਵਪਾਰੀ ਜੋ ਪੈਸਾ ਇੱਥੇ ਲਾ ਰਿਹਾ, ਉਹਨੂੰ ਇਹ ਮਹਿਸੂਸ ਹੋ ਕਿ ਮੈਂ ਸੁਰੱਖਿਅਤ ਹਾਂ, ਮੇਰਾ ਵਪਾਰ ਠੀਕ ਚੱਲੇਗਾ, ਮੇਰੇ ਖਿਲਾਫ ਕੋਈ ਦੰਗੇ ਨਹੀਂ ਹੋਣੇ, ਮੇਰੇ ਖਿਲਾਫ ਕੋਈ ਧੱਕੇ ਨਹੀਂ ਹੋਣੇ।
ਜੀ ਹੂੰ
ਤਾਂ ਜਾ ਕੇ ਪੰਜਾਬ ਦਾ ਰੁਖ ਬਦਲੂਗਾ, ਤਾਂ ਜਾ ਕੇ ਨਸ਼ੇ, ਤੁਸੀਂ ਜਿੰਨੇ ਮਰਜ਼ੀ ਪਰਚੇ ਕਰ ਲਓ, ਅੱਜ ਜੋ ਨਸ਼ਾ ਦੋ ਰੁਪਏ 'ਚ ਵਿਕ ਰਿਹਾ, ਤੁਸੀਂ ਜਿੰਨੀ ਜ਼ਿਆਦਾ ਸਖਤੀ ਕਰੋਗੇ ਉਹ ਵਿਕੇਗਾ ਫਿਰ ਵੀ, ਉਹ ਦੋ ਰੁਪਏ ਦਾ ਅੱਠ ਰੁਪਏ ਦਾ ਵਿਕੂਗਾ।
ਹੂੰ ਜੀ।
ਤੁਸੀਂ ਜੇ ਨਸ਼ੇ ਦੇ ਖਿਲਾਫ ਲੜਾਈ ਲੜਨੀ ਹੈ ਤੇ ਪਹਿਲੇ ਰੋਜ਼ਗਾਰੀ ਪੈਦਾ ਕਰੋ, ਬੱਚਿਆਂ ਨੂੰ ਇੱਕ ਆਪਣੇ ਪੈਰਾਂ ਤੇ ਖੜੇ ਹੋਣ ਦਾ ਮੌਕਾ ਦਿਓ, ਤਾਂ ਹੀ ਜਾ ਕੇ ਨਸ਼ੇ ਦੇ ਖਿਲਾਫ ਤੁਸੀਂ ਲੜਾਈ ਲੜ ਸਕਦੇ ਹੋ। ਵਿਹਲੇ ਬੱਚਿਆਂ ਨੂੰ ਤੁਸੀਂ ਕਦੀ ਨਹੀਂ ਅਦਰਵਾਈਜ਼ ਕੁਝ ਕਰ ਸਕਦੇ ਹੋ।
ਜੀ। ਜੇਪੀ ਨੱਡਾ ਦਾ ਕਾਰਜਕਾਲ ਖਤਮ ਹੁੰਦਾ, ਉਸ ਤੋਂ ਬਾਅਦ ਦੇ ਵਿੱਚ ਤਮਾਮ ਲੀਡਰਾਂ ਦੀ ਜਿਹੜੀ ਲਿਸਟ ਉਹ ਭੇਜੀ ਜਾਂਦੀ ਹੈ, ਉਹਦੇ ਵਿੱਚ ਮਨੋਹਰ ਲਾਲ ਖੱਟੜ ਦਾ ਵੀ ਨਾਮ ਆਉਂਦਾ ਹੈ, ਸ਼ਵੇਤ ਮਲਿਕ ਦਾ ਨਾਮ ਆਉਂਦਾ ਹੈ, ਅਸ਼ਵਨੀ ਉਹਨਾਂ ਦਾ ਨਾਮ ਆਉਂਦਾ ਹੈ। ਕਿਹੜੇ ਪ੍ਰਧਾਨ ਦੀ ਅਗਵਾਈ ਦੇ ਵਿੱਚ BJP ਹੈ ਜਿਹੜੀ, ਉਹ ਪੰਜਾਬ ਦੀ ਗੱਲ ਕਰ ਲਈਏ ਜਾਂ ਹੋਰ ਸਟੇਟਾਂ ਦੀ ਗੱਲ ਕਰ ਲਈਏ, ਅੱਗੇ ਵੱਧ ਸਕਦੀ ਹੈ, ਹੋਰ ਮਜ਼ਬੂਤ ਹੋ ਸਕਦੀ ਹੈ?
ਦੇਖੋ ਦੇਖੋ ਭਾਰਤੀ ਜਨਤਾ ਪਾਰਟੀ ਪ੍ਰਧਾਨ ਮੰਤਰੀ modi ਸਾਹਿਬ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਦੇ ਰਹਿਨੁਮਾਈ ਹੇਠ ਬਹੁਤ ਵਧੀਆ ਕੰਮ ਕਰ ਰਹੀ ਹੈ, ਸਰਕਾਰ ਵੀ ਤੇ ਪਾਰਟੀ ਵੀ।
ਜੀ ਹੂੰ
ਇਹ ਫੈਸਲਾ ਆਰਐਸਐਸ ਤੇ BJP ਨੇ ਇਕੱਠੇ ਹੋ ਕੇ ਕਰਨਾ ਹੈ, ਜਹਾਂ ਤੱਕ ਮੇਰੀ ਜਾਣਕਾਰੀ ਹੈ, ਔਰ ਮੇਰੇ ਖਿਆਲ ਮੈਂ ਅਗਲੇ ਚਾਰ ਪੰਜ ਦਿਨ ਦੇ ਵਿੱਚ ਹੀ ਇਹ ਫੈਸਲਾ ਹੋ ਜਾਊਗਾ।
ਜੀ। ਜੀ।
ਖੱਟਰ ਸਾਹਿਬ ਦਾ ਵੀ ਨਾਮ ਚੱਲ ਰਿਹਾ ਹੈ, ਸ਼ਿਵਰਾਜ ਜੀ ਦਾ ਵੀ ਨਾਮ ਚੱਲ ਰਿਹਾ ਹੈ, ਭੁਪਿੰਦਰ ਯਾਦਵ ਜੀ ਦਾ ਵੀ ਨਾਮ ਚੱਲ ਰਿਹਾ ਹੈ, ਧਰਮਿੰਦਰ ਪ੍ਰਧਾਨ ਜੀ ਦਾ ਵੀ ਨਾਮ ਚੱਲ ਰਿਹਾ ਹੈ।
ਹੂੰ ਜੀ
ਜੋ ਵੀ ਇਹ ਫੈਸਲਾ ਕਰਨਗੇ ਉਹ ਇਕੱਠੇ ਹੋ ਕੇ, ਭਾਰਤੀ ਜਨਤਾ ਪਾਰਟੀ ਇੱਕ ਵਿਅਕਤੀ ਪਾਰਟੀ ਨਹੀਂ ਹੈ, ਇੱਕ ਸੰਗਠਨ ਦੀ ਪਾਰਟੀ ਹੈ, ਤਾਂ ਜੋ ਵੀ ਫੈਸਲਾ ਲੈਣਗੇ ਮੈਨੂੰ ਲੱਗਦਾ ਉਹ
ਜੀ ਹੂੰ
ਪੂਰੀ ਭਾਰਤੀ ਜਨਤਾ ਪਾਰਟੀ ਉਹਨੂੰ ਸਵੀਕਾਰ ਕਰੇਗੀ ਔਰ ਪ੍ਰਧਾਨ ਮੰਤਰੀ ਨਰਿੰਦਰ modi ਦੀ ਰਹਿਨੁਮਾਈ ਹੇਠ ਆਪਾਂ ਜਿਸ ਤਰੀਕੇ ਨਾਲ ਕੰਮ ਕਰ ਰਹੇ ਹਾਂ, ਆਪਾਂ ਉਸੇ ਤਰੀਕੇ ਨਾਲ ਕੰਮ ਕਰਦੇ ਰਹਾਂਗੇ।
ਹੂੰ। ਲਾਸਟ ਸਵਾਲ ਹੈ ਖੰਨਾ ਸਾਹਿਬ, ਕੀ ਆਉਣ ਵਾਲੇ ਟਾਈਮ ਦੇ ਵਿੱਚ BJP ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਗੱਠਜੋੜ ਹੋਊਗਾ?
ਹੋ ਸਕਦਾ, ਕਿਉਂ ਨਹੀਂ ਹੋ ਸਕਦਾ?
ਹੂੰ।
ਆਪਾਂ ਪਹਿਲੇ ਵੀ ਇਕੱਠੇ ਹੁੰਦੇ ਸੀ ਔਰ ਅੱਗੇ ਵੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਦਾ ਜਿੰਦਾ ਰਹਿਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ।
ਜੀ।
ਇੱਕ ਖੇਤਰੀ ਪਾਰਟੀ ਦਾ ਪੰਜਾਬ ਜੈਸੇ ਸੂਬੇ ਦੇ ਵਿੱਚ ਤਕੜਾ ਰਹਿਣਾ ਪੰਜਾਬ ਦੇ ਭਲੇ ਵਾਸਤੇ, ਸਿੱਖ ਕੌਮ ਦੇ ਭਲੇ ਵਾਸਤੇ, ਪੰਜਾਬ ਪੰਜਾਬੀਆਂ ਦੇ ਭਲੇ ਵਾਸਤੇ। ਔਰ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਜੇ ਇਕੱਠੇ ਹੁੰਦੀ ਹੈ ਤੇ ਮੈਨੂੰ ਲੱਗਦਾ ਇਹਦਾ ਪੰਜਾਬ ਦੇ ਵਿੱਚ, ਇਹ ਪੰਜਾਬ ਦਾ ਹੀ ਭਲਾ ਹੋਊ।
ਜੀ ਜੀ ਧੰਨਵਾਦ ਖੰਨਾ ਜੀ, ਧੰਨਵਾਦ ਖੰਨਾ ਸਾਹਿਬ, ਤੁਸੀਂ ਰੁਝੇਵਾਂ ਚੋਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਮੈਂ ਕਹਿੰਦਾ ਇਕੱਠੇ ਹੋ ਸਕਦੀ ਹੈ। Thank you so thank you, ਸਤਿ ਸ਼੍ਰੀ ਅਕਾਲ, thank you.
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ। ਤਾਂ arvind khanna ਇਹਨਾਂ ਨਾਲ ਵਾਰਤਾਲਾਪ ਕੀਤੀ ਹੈ ਜਿਹੜੀ ਪੰਜਾਬ ਦੇ ਕਰੰਟਲੀ ਮੁੱਦਿਆਂ ਨੂੰ ਲੈ ਕੇ, ਚਾਹੇ ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਗੱਲ ਹੋਵੇ, ਪੰਜਾਬ ਦੇ ਵਿੱਚ ਗਰਮੀ ਬਹੁਤ ਹੈ, ਪੰਤਾਲੀ ਛਿਆਲੀ ਦੇ ਆਸ-ਪਾਸ ਪਾਰਾ ਗਰਮੀ ਦਾ, ਪਰ ਉੱਥੇ ਹੀ ਪੰਜਾਬ ਦੀ ਸਿਆਸਤ ਦੀ ਗੱਲ ਕਰ ਲਈਏ ਤਾਂ ਪੰਜਾਬ ਦੀ ਸਿਆਸਤ ਵੀ ਗਰਮਾਈ ਹੋਈ ਹੈ ਬਿਕਰਮਜੀਤ ਸਿੰਘ ਮਜੀਠੀਆ ਦੇ ਕਾਰਨ, ਚਾਹੇ ਉਹ ਨਸ਼ੇ ਨੂੰ ਲੈ ਕੇ ਗੱਲ ਹੋਵੇ, ਚਾਹੇ ਰੁਜ਼ਗਾਰ ਦੀ ਗੱਲ ਜਿਵੇਂ ਖੰਨਾ ਸਾਹਿਬ ਨੇ ਕੀਤੀ ਹੈ ਕਿ ਸਰਕਾਰ ਨੂੰ ਇੱਕ ਐਡਵਾਈਸ ਆ ਜਿਹੜੀ ਹੈ ਕਿ ਰੁਜ਼ਗਾਰ ਆ ਜਿਹੜਾ ਉਹ ਸਭ ਤੋਂ ਵੱਡੀ ਗੱਲ ਹੁੰਦਾ ਨਸ਼ੇ ਨੂੰ ਖਤਮ ਕਰਨ ਦੇ ਲਈ, ਪਰ ਉੱਥੇ ਸੱਤਾਧਾਰੀ ਪਾਰਟੀ ਦਾ ਕਹਿਣਾ ਹੈ ਕਿ ਸੱਠ ਹਜ਼ਾਰ ਤੋਂ ਪਲੱਸ ਆ ਜਿਹੜੀਆਂ ਨੌਕਰੀਆਂ ਅਸੀਂ ਉਹ ਪੰਜਾਬ ਦੇ ਵਿੱਚ ਦਿੱਤੀਆਂ ਨੇ, ਸਤਾਈ ਨੇੜੇ ਆ ਔਰ ਸਰਗਰਮੀ ਆ ਜਿਹੜੀ ਸਿਆਸੀ ਗਲਿਆਰਿਆਂ ਦੇ ਵਿੱਚ ਤੇਜ਼ ਵੀ ਹੋ ਹੋ ਗਈ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੁੰਦਾ ਕੀ ਹੈ ਇਹ ਸਮੇਂ ਨੇ ਦੱਸਣਾ। ਜੁੜੇ ਰਹੋ nirpakh post ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਾਨਾ, ਕੈਮਰਾਮੈਨ ਗੁਰਸ਼ਾਨ ਦੇ ਨਾਲ। ਧੰਨਵਾਦ।